ਮਸਾਲਾ ਕਠਹਲ ਦੀ ਸਬਜ਼ੀ ਜੋ ਕਿ ਬਹੁਤ ਹੀ ਵਧੀਆ ਟੇਸਟੀ ਇਸ ਮੌਸਮ ਦੇ ਵਿੱਚ ਖਾਈ ਜਾਂਦੀ ਆ, ਤੇ ਇਸ ਤਰ੍ਹਾਂ ਬਣਾਓ, ਬਹੁਤ ਹੀ ਵਧੀਆ ਹੈਲਥੀ ਆ ਤੇ ਸਿਹਤ ਵਾਸਤੇ ਵੀ ਬਹੁਤ ਵਧੀਆ ਆ। ਬਣਾਓ, ਖਾਓ ਤੇ ਇੰਜੋਏ ਕਰੋ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family. ਹੋਰ ਜੀ ਕੀ ਹਾਲ ਚਾਲ ਹੈ? ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਸਾਰਿਆਂ ਨੂੰ ਆਪਣੇ ਆਪਣੇ ਪਰਿਵਾਰਾਂ 'ਚ ਹੱਸਦਾ ਵਸਦਾ ਤੰਦਰੁਸਤ ਵਾਦ ਕਾਰੋਬਾਰਾਂ 'ਚ ਵਾਧੇ ਕਰੇ, ਚੜ੍ਹਦੀ ਕਲਾ 'ਚ ਰੱਖੇ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਹਾਂ ਜੀ। ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹ ਹੈਗਾ ਕਠਹਲ ਜੋ ਕਿ ਕੱਟਿਆ ਕਟਾਇਆ ਵੀ ਬਾਜ਼ਾਰ ਦੇ ਵਿੱਚੋਂ ਮਿਲ ਜਾਂਦਾ ਆ। ਇਹ ਮੈਂ ਕੱਟਿਆ ਕਟਾਇਆ ਲੈ ਕੇ ਆਈ ਹਾਂ, ਤਕਰੀਬਨ 1 ਕਿੱਲੋ ਦੇ ਲਗਭਗ 1 ਕਿੱਲੋ ਹੈ ਜੀ ਇਹ। ਤੇ ਕੱਟਣ ਤੋਂ ਪਹਿਲਾਂ ਤੁਸੀਂ ਨਾ ਹੱਥਾਂ ਨੂੰ ਹਲਕਾ ਜਿਹਾ ਤੇਲ ਲਗਾ ਲਓ। ਪੀਸ ਥੋੜ੍ਹੇ ਵੱਡੇ ਸੀ, ਇਹਨਾਂ ਨੂੰ ਮੈਂ ਥੋੜ੍ਹੇ ਛੋਟੇ ਕਰ ਰਹੀ ਹਾਂ। ਤੇ ਬਾਕੀ ਕੱਟਿਆ ਕਟਾਇਆ ਇਸ ਤਰ੍ਹਾਂ ਹੀ ਬਾਜ਼ਾਰ ਦੇ ਵਿੱਚੋਂ ਮਿਲ ਜਾਂਦਾ। ਅਗਰ ਤੁਹਾਨੂੰ ਕੱਟਣ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਆ, ਥੋੜ੍ਹਾ ਜਿਹਾ ਹੱਥ ਨਾਲ ਇਹ ਚਿਪਕਦਾ ਹੁੰਦਾ ਆ। ਤੇ ਅਗਰ ਤੁਸੀਂ ਸਾਬਤ ਵੀ ਲੈ ਕੇ ਆਉਂਦੇ ਆ ਤਾਂ ਤੁਸੀਂ ਹੱਥ ਨੂੰ ਤੇਲ ਲਗਾ ਲਓ, ਸਰ੍ਹੋਂ ਦਾ ਤੇਲ ਲਗਾ ਕੇ ਨਾ ਬੜੇ ਆਰਾਮ ਦੇ ਨਾਲ ਕੱਟ ਸਕਦੇ ਆ, ਨਾਈਫ ਨੂੰ ਵੀ ਤੇਲ ਲਗਾ ਸਕਦੇ ਆ ਜੀ। ਇਹ ਇਸ ਤਰ੍ਹਾਂ ਦੇ ਪੀਸ ਹੁੰਦੇ ਆ ਕੱਟੇ ਹੋਏ, ਬਣਦਾ ਬਹੁਤ ਹੀ ਟੇਸਟੀ ਆ ਤੇ ਇਹ ਸਿਹਤ ਵਾਸਤੇ ਵੀ ਖਾਣਾ ਬਹੁਤ ਜ਼ਰੂਰੀ ਆ, ਬਹੁਤ ਵਧੀਆ, ਇਹਦੀ ਤਸੀਰ ਬਹੁਤ ਵਧੀਆ ਹੁੰਦੀ ਆ, ਖਾਸ ਕਰਕੇ ਸਰਦੀਆਂ ਨੂੰ ਜਦੋਂ ਖਾਣਾ ਹੁੰਦਾ ਆ। ਤੇ ਤੁਸੀਂ ਜੀ ਇਹਦਾ ਅਚਾਰ ਵੀ ਪਾ ਸਕਦੇ ਆ, ਇਹਦੀ ਸਬਜ਼ੀ ਵੀ ਬਣਾ ਸਕਦੇ ਆ। ਸਬਜ਼ੀ ਇੰਨੀ ਵਧੀਆ ਬਣਦੀ ਆ। ਸੋ ਅੱਜ ਸੋਚਿਆ ਕਿ ਮੈਂ ਬਣਾਉਂਦੀ ਤਾਂ ਰਹਿੰਦੀ ਹਾਂ, ਪਰ ਆਪਾਂ ਅੱਜ ਤੁਹਾਨੂੰ ਰੈਸਪੀ ਮੈਂ ਇਹ ਦੇ ਰਹੀ ਹਾਂ ਮਸਾਲਾ ਕਠਹਲ ਦੀ, ਜੋ ਕਿ ਮਸਾਲੇਦਾਰ ਬਹੁਤ ਹੀ ਟੇਸਟੀ ਰਸੀਲਾ ਲਟਪਟਾ ਜਿਹਾ ਬਣ ਕੇ ਤਿਆਰ ਹੁੰਦਾ ਆ। ਇੱਧਰ ਮੈਂ ਪਾਣੀ ਬੋਇਲ ਕਰਨ ਨੂੰ ਰੱਖ ਦਿੱਤਾ ਤੇ ਨਾਲ ਹੀ ਉਹਦੇ ਵਿੱਚ ਇੱਕ ਛੋਟਾ ਚਮਚ ਹਲਦੀ ਦਾ ਪਾ ਲਿਆ ਤੇ ਇੱਕ ਚਮਚ ਮੈਂ ਭਰ ਕੇ ਨਮਕ ਦਾ ਪਾ ਲਿਆ। ਪਾਣੀ ਨੂੰ ਉਬਾਲ ਆ ਜਾਵੇ, ਪਾਣੀ ਨੂੰ ਮਿਕਸ ਬਿਲਕੁਲ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਇਹਦੇ ਵਿੱਚ ਲੂਣ ਨੂੰ ਤੇ ਹਲਦੀ ਨੂੰ। ਮਿਕਸ ਕਰਨ ਤੋਂ ਬਾਅਦ ਜੀ ਇਹਦੇ ਵਿੱਚ ਇਹ ਜਿਹੜੇ ਕਠਹਲ ਦੇ ਪੀਸ ਆ ਨਾ, ਇਹ ਸਾਰੇ ਮੈਂ ਪਾ ਦੇਣੇ ਆ। ਅਗਰ ਤੁਹਾਨੂੰ ਕੋਈ ਪੀਸ ਵੱਡਾ ਛੋਟਾ ਲੱਗਦਾ, ਤੁਸੀਂ ਉਹਨੂੰ ਕੱਟ ਕੇ ਸਹੀ ਕਰ ਸਕਦੇ ਆ, ਪਰ ਇੰਨੇ ਇੰਨੇ ਪੀਸ ਖਾਣ ਨੂੰ ਬਹੁਤ ਟੇਸਟੀ ਲੱਗਦੇ ਆ, ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਤੇ ਜਿਹੜੇ ਨੋਨ ਵੈਜ ਖਾਂਦੇ ਆ ਨਾ, ਉਹ ਪਛਾਣ ਨਹੀਂ ਸਕੂਗੇ ਤੂੰ ਕਿ ਉਹ ਨੋਨ ਵੈਜ ਖਾਂਦੇ ਆ ਕਿ ਉਹ ਇੱਕ ਸਬਜ਼ੀ ਕਠਹਲ ਦੀ ਖਾਂਦੇ ਆ। ਇੰਨਾ ਟੇਸਟੀ ਵਧੀਆ ਬਣ ਕੇ ਤਿਆਰ ਹੁੰਦਾ ਆ ਜੀ। ਇਹ ਆਮ ਹੀ ਆਪਾਂ ਘਰ ਦੇ ਵਿੱਚ ਇਹ ਮਸਾਲੇਦਾਰ ਬਣਾ ਕੇ ਤਿਆਰ ਕਰ ਸਕਦੇ ਹਾਂ। ਤੇ ਇੱਕ ਇੱਕ ਮਿੰਟ ਲਈ ਸਿਰਫ ਇਹਨੂੰ ਬੋਇਲ ਕਰਨਾ ਆ, 1 ਤੋਂ 2 ਮਿੰਟ ਲਈ। ਇਹ ਮੈਂ ਦੋ ਤਿੰਨ ਨਾ ਇਹਦੇ ਵਿੱਚ ਮਿਰਚਾਂ ਪਾਤੀਆਂ, ਕਿਉਂਕਿ ਇਹ ਮਿਰਚਾਂ ਦੀ ਮੈਨੂੰ ਅੱਗੇ ਜ਼ਰੂਰਤ ਪੈਣੀ ਆ, ਸਾਬਤ ਸੁੱਕੀਆਂ ਲਾਲ ਮਿਰਚਾਂ ਜਿਹੜੀਆਂ ਹੁੰਦੀਆਂ ਜੀ। ਤੇ ਥੋੜ੍ਹਾ ਜਿਹਾ ਇਹਦੇ ਵਿੱਚ ਸੋਫਟ ਹੋ ਜਾਣ, ਫਿਰ ਮੈਂ ਇਹਨਾਂ ਨੂੰ ਕੱਢ ਲਵਾਂਗੀ ਇੱਕ ਅਲੱਗ ਬਰਤਨ ਦੇ ਵਿੱਚ ਜਾਂ ਛੋਟੀ ਜਿਹੀ ਕੌਲੀ ਦੇ ਵਿੱਚ। ਤੇ ਇਹਨੂੰ ਇਸ ਤਰ੍ਹਾਂ ਅਸੀਂ ਉਬਾਲ ਦੇਣ ਵਾਸਤੇ ਰੱਖ ਦਿੱਤਾ। ਸਿਰਫ ਇਹਨੂੰ ਮੈਂ 1 ਤੋਂ 2 ਮਿੰਟ ਹੀ ਇਹਨੂੰ ਇਸ ਤਰ੍ਹਾਂ ਪਾਣੀ ਦੇ ਵਿੱਚ ਉਬਾਲਣਾ ਆ। ਦੋ ਤੋਂ ਜਾਂ ਜੇ ਤੁਹਾਨੂੰ ਫਰੈਸ਼ ਮਿਲਦਾ ਤਾਂ ਤੁਸੀਂ 2 ਕੁ ਮਿੰਟ ਉਬਾਲ ਲਓ, ਜੇ ਥੋੜ੍ਹਾ ਜਿਹਾ ਦੂਜਾ ਮਿਲਦਾ ਆ, ਉੱਦਾਂ ਮਿਲਦਾ, ਤੁਹਾਨੂੰ ਪਤਾ ਲੱਗ ਜਾਂਦਾ ਕੱਟੇ 'ਤੇ, ਤਾਂ ਫਿਰ ਤੁਸੀਂ 2 4 ਕੁ ਮਿੰਟ, 4-5 ਮਿੰਟ ਉਬਾਲ ਸਕਦੇ ਹੋ। ਵੈਸੇ 2-3 ਮਿੰਟ ਕਾਫੀ ਆ, ਜਿਸ ਤਰ੍ਹਾਂ ਦਾ ਵੀ ਮਰਜ਼ੀ ਹੋਵੇ। ਇਸ ਤਰ੍ਹਾਂ ਇਹਨੂੰ ਦੁਬਾਰਾ ਮੈਂ ਫਿਰ ਮਿਕਸ ਕਰਕੇ ਢੱਕਣ ਲਗਾ ਦਿੱਤਾ।
ਲਓ ਜੀ, ਹੁਣ ਮੈਂ ਇਹਨੂੰ ਆ ਜਿਹੜੀਆਂ ਆਪਾਂ ਮਿਰਚਾਂ ਰੱਖੀਆਂ ਹੋਈਆਂ ਸੀਗੀਆਂ ਨਾ, ਤੁਸੀਂ ਦੇਖ ਸਕਦੇ ਹੋ, ਇਹਨੂੰ ਮਿਕਸ ਨਹੀਂ ਕਰਨਾ, ਇਹਨੂੰ ਇੱਕ ਸਾਈਡ 'ਤੇ ਰਹਿਣ ਦੇਣਾ। ਅਤੇ ਇਹ ਬਿਲਕੁਲ ਉਬਾਲ ਆ ਗਿਆ ਆ। ਗੈਸ ਦੀ ਫਲੇਮ ਤੁਸੀਂ ਇਹਨੂੰ ਹੁਣ ਬੰਦ ਕਰ ਦੇਣੀ ਆ। ਬੰਦ ਕਰਨ ਤੋਂ, ਕਟਹਲ ਕੱਢਣ ਤੋਂ ਪਹਿਲਾਂ ਜੀ ਇਹ ਆਪਾਂ ਮਿਰਚਾਂ ਜਿਹੜੀਆਂ ਕੱਢ ਲਈਆਂ, ਥੋੜ੍ਹਾ ਜਿਹਾ ਨਾਲ ਮੈਂ ਇਹਦੇ ਵਿੱਚ ਇਹ ਗਰਮ ਪਾਣੀ ਵੀ ਪਾ ਲੈਣਾ ਤਾਂ ਜੋ ਇਹਦੇ ਵਿੱਚ ਉਨੀ ਦੇਰ ਸੋਫਟ ਹੀ ਰਹਿਣ। ਇਸ ਤਰ੍ਹਾਂ ਇਹਨਾਂ ਨੂੰ ਮੈਂ ਅਲੱਗ ਕੱਢ ਕੇ ਰੱਖ ਲੈਣਾ ਆ। ਅਤੇ ਜੀ ਇਹ ਸਾਡਾ ਜਿਹੜਾ ਕਟਹਲ ਆ, ਇਹ ਵੀ ਬੋਇਲ ਹੋ ਗਿਆ, ਇਹਨੂੰ ਵੀ ਇੱਕ ਮੈਂ ਅਲੱਗ ਬਰਤਨ ਦੇ ਵਿੱਚ ਕੱਢ ਲੈਣਾ। ਦੇਖੋ ਇਸ ਤਰ੍ਹਾਂ ਸਮੈਲ ਬਹੁਤ ਸੋਹਣੀ ਆ ਰਹੀ ਸੀ। ਹਲਦੀ ਪਾਉਣ ਦੇ ਨਾਲ ਇਹ ਹੁੰਦਾ ਆ ਕਿ ਜਿਹੜੀ ਇਹਦੇ ਵਿੱਚ ਕੋਈ ਵੀ ਇੰਪਿਉਰਿਟੀ ਹੁੰਦੀ ਜਾਂ ਕੋਈ ਵੀ ਪ੍ਰੋਬਲਮ ਹੁੰਦੀ ਆ, ਮਤਲਬ ਬਿਲਕੁਲ ਸਾਫ਼ ਸੁਥਰੇ ਹੋ ਜਾਂਦੇ ਆ। ਗਰਮ ਬਹੁਤ ਜ਼ਿਆਦਾ ਸੀਗਾ, ਮੇਰਾ ਹੱਥ ਦੇਖੋ ਕਿੱਦਾਂ ਕੰਬ ਰਿਹਾ ਆ, ਕਿਉਂਕਿ ਉੱਧਰੋਂ ਵੀ ਭਾਫ ਲੱਗ ਰਹੀ ਸੀ ਗਰਮਾ ਗਰਮ ਅਤੇ ਇੱਧਰੋਂ ਵੀ ਮੈਂ ਗਰਮ ਫੜਿਆ ਹੋਇਆ ਸੀ ਹੱਥ ਦੇ ਨਾਲ। ਅਤੇ ਇਸ ਤਰ੍ਹਾਂ ਇਹਨੂੰ ਸਾਰੇ ਕਟਹਲ ਨੂੰ ਅਸੀਂ ਕੱਢ ਲੈਣਾ ਆ। ਕੱਢਣ ਤੋਂ ਬਾਅਦ ਜੀ ਜਿਹੜਾ ਇਹ ਪਾਣੀ ਬਚਿਆ ਹੈ, ਇਹਨੂੰ ਹਜੇ ਅਸੀਂ ਫੇਂਕਣਾ ਨਹੀਂ ਹੈਗਾ, ਸਿੱਟਣਾ ਨਹੀਂ ਹੈਗਾ, ਇਹਨੂੰ ਮੈਂ ਰੱਖ ਲੈਣਾ। ਦੇਖੋ ਕਿੰਨਾ ਵਧੀਆ ਤਾਜ਼ਾ ਤਾਜ਼ਾ ਫਰੈਸ਼ ਫਰੈਸ਼। ਅਗਰ ਤੁਸੀਂ ਚਾਹੋ ਤਾਂ ਇਸੇ ਤਰ੍ਹਾਂ ਹੀ ਇਹ ਸੁੱਕਾ ਵੀ ਮਸਾਲੇਦਾਰ ਤੁਸੀਂ ਬਣਾ ਕੇ ਖਾ ਸਕਦੇ ਆ, ਜੇਕਰ ਤੁਸੀਂ ਸੁੱਕਾ ਖਾਣਾ ਹੋਵੇ। ਇਸ ਤਰ੍ਹਾਂ ਇਹਨਾਂ ਨੂੰ ਮੈਂ ਸਾਰਿਆਂ ਨੂੰ ਅਲੱਗ ਬਰਤਨ ਦੇ ਵਿੱਚ ਕੱਢ ਲਿਆ ਤਾਂ ਜੋ ਥੋੜ੍ਹਾ ਜਿਹਾ ਠੰਡਾ ਹੋ ਜਾਵੇ। ਕਿ ਹੁਣ ਮੈਂ ਇੱਕ ਦੂਸਰੇ ਭਾਂਡੇ ਦੇ ਵਿੱਚ ਮੈਂ ਮੋਟੇ ਤਲੇ ਵਾਲਾ ਬਰਤਨ ਲੈਣਾ, ਉਹਦੇ ਵਿੱਚ ਪਾਉਣਾ ਜੀ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ 'ਚ ਬਣਾਇਓ, ਬਹੁਤ ਵਧੀਆ ਬਣਦਾ ਆ। ਤਕਰੀਬਨ ਮੈਂ 1 ਤੋਂ 1.5 ਕੜਛੀ ਜਿਹੜੀ ਛੋਟੀ ਹੁੰਦੀ ਆ ਸਰ੍ਹੋਂ ਦੇ ਤੇਲ ਦੀ ਪਾ ਲਈ ਆ। ਪਾਉਣ ਤੋਂ ਬਾਅਦ ਜੀ ਇਹਨੂੰ ਮੈਂ ਇਸ ਤਰ੍ਹਾਂ ਸਾਰੇ ਪੈਨ ਦੇ ਵਿੱਚ ਘੁਮਾ ਦੇਣਾ ਆ ਅਤੇ ਇੱਕ ਜਿਹੜਾ ਇਹਦਾ ਤੇਲ ਦੇ ਵਿੱਚ ਇੱਕ ਕੜੱਤਣ ਹੁੰਦੀ ਆ, ਉਹ ਆਪਾਂ ਕੱਢਣੀ ਆ ਅਤੇ ਕੌੜਾਪਨ ਜਿਹਾ ਹੁੰਦਾ। ਕੱਢਣ ਤੋਂ ਬਾਅਦ ਜੀ ਤੇਲ ਥੋੜ੍ਹਾ ਪਤਲਾ ਵੀ ਲੱਗੂਗਾ ਤੁਹਾਨੂੰ ਅਤੇ ਇਹਦੇ ਵਿੱਚੋਂ ਧੂੰਆਂ ਨਿਕਲੂਗਾ ਤਾਂ ਆਪਣੇ ਆਪ ਪਤਾ ਲੱਗ ਜਾਂਦਾ ਹੈ ਕਿ ਤੇਲ ਸਾਡਾ ਹੁਣ ਸਹੀ ਹੋ ਗਿਆ ਆ ਤੜਕਾ ਲਾਉਣ ਦੇ ਮੁਤਾਬਕ। ਉਨੀ ਦੇਰ ਤੇਲ ਸਾਡਾ ਗਰਮ ਹੁੰਦਾ, ਮੈਂ ਤੁਹਾਨੂੰ ਪਿਆਜ਼ ਦਿਖਾ ਰਹੀ ਹਾਂ। 4 ਤੋਂ 5 ਵੱਡੇ ਸਾਈਜ਼ ਦੇ ਪਿਆਜ਼ ਆ ਅਤੇ ਇਹ ਹੈਗਾ ਜੀ ਲਸਣ। ਲਸਣ ਤਕਰੀਬਨ ਇੱਕ ਗੱਠੀ ਪੂਰੀ ਲਸਣ ਦੀ ਸੀ, ਅਦਰਕ, ਹਰੀਆਂ ਮਿਰਚਾਂ, ਲਸਣ ਦੀਆਂ ਤਕਰੀਬਨ 25-30 ਪੋਥੀਆਂ ਸੀਗੀਆਂ। ਇਸ ਤਰ੍ਹਾਂ ਜਿਹੜਾ ਪਿਆਜ਼ ਆ, ਇਹਨੂੰ ਰਫਲੀ ਚੌਪ ਕਰਨਾ ਸਲਾਈਸ ਦੇ ਵਿੱਚ। ਆ ਦੇਖੋ ਇਸ ਤਰ੍ਹਾਂ। ਪਿਆਜ਼ ਦੀ ਕੋਈ ਪੇਸਟ ਨਹੀਂ ਬਣਾਉਣੀ, ਪਿਆਜ਼ ਨੂੰ ਕੋਈ ਆਪਾਂ ਕੱਦੂਕਸ ਨਹੀਂ ਕਰਨਾ, ਕੁਛ ਨਹੀਂ ਕਰਨਾ, ਬਰੀਕ ਨਹੀਂ ਕੱਟਣਾ। ਇਸ ਤਰ੍ਹਾਂ ਲੰਬਾ ਪਿਆਜ਼ ਸਲਾਈਸ ਦੇ ਵਿੱਚ ਕੱਟ ਲੈਣਾ ਆ। ਜਿਹੜਾ ਲਸਣ ਆ, ਲਸਣ ਨੂੰ ਇਸੇ ਤਰ੍ਹਾਂ ਹੀ ਸਾਬਤ ਹੀ ਲਸਣ ਨੂੰ ਰੱਖਣਾ ਆ। ਆਹ ਦੇਖੋ ਤੇਲ ਦੇ ਵਿੱਚੋਂ ਬਿਲਕੁਲ ਧੂੰਆਂ ਨਿਕਲਣ ਲੱਗ ਪਿਆ ਆ। ਗੈਸ ਦੀ ਫਲੇਮ ਜਰਾ ਕੁ ਅਸੀਂ ਬੰਦ ਕਰ ਦੇਣੀ ਆ, ਕਿਉਂਕਿ ਤੇਲ ਥੋੜ੍ਹਾ ਜਿਹਾ ਇਹਦਾ ਟੈਂਪਰੇਚਰ ਘੱਟ ਜਾਵੇ। ਇਹ ਵੱਡੇ, ਸਭ ਤੋਂ ਵੱਡੇ ਸਾਈਜ਼ ਦੇ ਮੈਂ 3 ਟਮਾਟਰ ਰੱਖ ਲਿਆ ਜੀ। ਦੇਖੋ ਤੁਸੀਂ ਦੇਖ ਸਕਦੇ ਹੋ, ਇਹ ਟਮਾਟਰਾਂ ਨੂੰ ਵੀ ਮੈਂ ਇਹਨਾਂ ਦਾ ਛਿਲਕਾ ਉਤਾਰ ਕੇ ਹੀ ਫਿਰ ਕੱਟਦੀ ਹੁੰਦੀ ਹਾਂ। ਅਤੇ ਇੱਧਰ ਜਿਹੜਾ ਅਦਰਕ ਵੀ ਕੱਟ ਲਿਆ, ਹਰੀ ਮਿਰਚ ਵੀ ਕੱਟ ਲਈ, ਜਿਹੜਾ ਲਸਣ ਆ ਇਹ ਸਾਬਤ ਹੀ ਰੱਖਣਾ ਹੈ। ਅਤੇ ਇਹ ਜਿਹੜੇ 4-5 ਪਿਆਜ਼ ਲਏ ਸੀ ਵੱਡੇ ਸਾਈਜ਼ ਦੇ, ਉਹ ਵੀ ਮੈਂ ਕੱਟ ਲਿਆ। ਸਭ ਤੋਂ ਪਹਿਲਾਂ ਤੇਲ ਹੋ ਗਿਆ ਜੀ ਗਰਮ। ਗਰਮ ਤੇਲ ਦੇ ਵਿੱਚ ਮੈਂ ਇਹਨੂੰ ਹਲਕਾ ਜਿਹਾ ਇਹਨੂੰ ਸੋਟੇ ਕਰਨਾ ਆ ਕਟਹਲ ਨੂੰ।
ਬਿਲਕੁਲ ਠੰਡਾ ਹੋ ਗਿਆ ਸੀਗਾ, ਪਾਣੀ ਇਹਦਾ ਬਿਲਕੁਲ ਆਪਾਂ ਡਰੇਨ ਆਊਟ ਕਰ ਦਿੱਤਾ ਸੀਗਾ। ਇਹਨੂੰ ਤੇਲ ਦੇ ਵਿੱਚ ਸੋਟੇ ਕਰਨਾ ਬਹੁਤ ਹੀ ਜ਼ਰੂਰੀ ਆ। ਗੈਸ ਦੀ ਫਲੇਮ ਜਿਹੜੀ ਆ ਔਨ ਕਰਕੇ ਤੁਸੀਂ ਮੀਡੀਅਮ ਹੀ ਰੱਖਣੀ ਆ, ਜ਼ਿਆਦਾ ਨਹੀਂ ਪਕਾਉਣਾ, ਜ਼ਿਆਦਾ ਨਹੀਂ ਜਲਾਉਣਾ। ਜਦੋਂ ਇਹਦਾ ਹਲਕਾ ਜਿਹਾ ਕਲਰ ਚੇਂਜ ਹੋਣ ਲੱਗ ਜਾਵੇਗਾ, ਫਿਰ ਤੁਸੀਂ ਦੇਖੋਗੇ ਕਿ ਸਾਡਾ ਕਠਹਲ ਬਿਲਕੁਲ ਚੰਗੀ ਤਰ੍ਹਾਂ ਤੇਲ ਦੇ ਵਿੱਚ ਸੋਟੇ ਹੋ ਗਿਆ। ਕੁਛ ਲੋਕ ਜਿਹੜੇ ਆ ਉਹ ਇਹਨੂੰ ਫਰਾਈ ਵੀ ਕਰਦੇ ਆ ਤੇਲ ਦੇ ਵਿੱਚ, ਪਰ ਜਿਹੜਾ ਆਪਾਂ ਫਰਾਈ ਕਰਾਂਗੇ ਉਹ ਜ਼ਿਆਦਾ ਹੈਵੀ ਹੋ ਜਾਂਦਾ ਜਦੋਂ ਆਪਾਂ ਸਬਜ਼ੀ ਬਣਾਉਂਦੇ ਹਾਂ। ਸੋ ਇਸ ਕਰਕੇ ਤੁਸੀਂ ਇੰਨਾ ਕੁ ਹੀ ਤੇਲ ਪਾ ਕੇ ਇਹਨੂੰ ਇਹਦੇ ਵਿੱਚ ਹਲਕਾ ਇਹਨੂੰ ਸੋਟੇ ਜਿਹਾ ਕਰ ਲੈਣਾ ਆ। ਇਸੇ ਕਰਕੇ ਹੀ ਮੈਂ ਤੇਲ ਥੋੜ੍ਹਾ ਜਿਹਾ ਜ਼ਿਆਦਾ ਪਾਇਆ ਸੀ, ਨਹੀਂ ਤਾਂ ਤੁੜਕੇ ਵਾਸਤੇ ਤਾਂ ਸਿਰਫ ਇੱਕ ਕੜਛੀ ਹੀ ਠੀਕ ਸੀ, ਪਰ ਤੇਲ ਇੰਨਾ ਜ਼ਿਆਦਾ ਨਹੀਂ ਲੱਗਦਾ। ਇਹਦੇ ਨਾਲ ਇਹ ਹੁੰਦਾ ਆ, ਤੇਲ ਦੇ ਵਿੱਚ ਇਹਨੂੰ ਸੋਟੇ ਕਰਨ ਦੇ ਨਾਲ ਅਤੇ ਬਹੁਤ ਵਧੀਆ ਸਬਜ਼ੀ 'ਚ ਇੱਕ ਅਲੱਗ ਫਲੇਵਰ ਆਉਂਦਾ ਹੈ ਅਤੇ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਤੁਸੀਂ ਦੇਖ ਸਕਦੇ ਹੋ ਕਲਰ ਜਿਹੜਾ ਆ ਹਲਕਾ ਜਿਹਾ ਇਹਦਾ ਚੇਂਜ ਹੋਣ ਲੱਗ ਪਿਆ ਆ। ਬਹੁਤ ਜ਼ਿਆਦਾ ਇਹਨੂੰ ਸੋਫਟ ਨਹੀਂ ਕਰਨਾ, ਬਹੁਤ ਜ਼ਿਆਦਾ ਇਹਨੂੰ ਮੈਸ਼ੀ ਜਿਹਾ ਨਹੀਂ ਕਰਨਾ। ਅਤੇ ਹੁਣ ਨਾਲ ਹੀ ਮੈਂ ਇਹਨੂੰ ਕੱਢਣ ਲੱਗੀ ਹਾਂ। ਦੇਖੋ ਇਸ ਤਰ੍ਹਾਂ ਛਾਣਨੀ ਦੇ ਨਾਲ ਕੱਢ ਕੇ ਇੱਕ ਅਲੱਗ ਬਰਤਨ ਦੇ ਵਿੱਚ ਪਾ ਕੇ ਰੱਖ ਲੈਣਾ ਜੀ ਇਹਨੂੰ ਇਸ ਤਰ੍ਹਾਂ। ਦੇਖੋ ਬਹੁਤ ਵਧੀਆ ਇਹਦਾ ਕਲਰ ਆ ਜਾਂਦਾ ਆ। ਤੁਸੀਂ ਇਸੇ ਤਰ੍ਹਾਂ ਹੀ ਨਮਕ ਲਗਾ ਕੇ ਖਾ ਲਓ, ਨਮਕ ਮਸਾਲੇ ਲਗਾ ਕੇ ਖਾ ਸਕਦੇ ਹੋ, ਉਹ ਵੀ ਵਧੀਆ ਲੱਗਦਾ ਆ। ਸੁੱਕਾ ਬਣਾਉਣਾ ਹੋਵੇ ਤਾਂ ਤੁਸੀਂ ਸੁੱਕਾ ਵੀ ਬਣਾ ਸਕਦੇ ਆ। ਅਤੇ ਸਬਜ਼ੀ ਇਹਦੀ ਬਹੁਤ ਹੀ ਵਧੀਆ ਆ, ਸਿਹਤ ਵਾਸਤੇ ਬਹੁਤ ਵਧੀਆ ਇਹ ਚੀਜ਼ ਖਾਣੀ ਜ਼ਰੂਰ ਚਾਹੀਦੀ ਹੈ, ਸਬਜ਼ੀ ਜ਼ਰੂਰ ਖਾਇਆ ਕਰੋ ਜੀ। ਇਸ ਤਰ੍ਹਾਂ ਮੈਂ ਸਾਰਾ ਕੱਢ ਲਿਆ, ਤੁਸੀਂ ਦੇਖ ਸਕਦੇ ਹੋ ਤੇਲ ਕੁਛ ਜ਼ਿਆਦਾ ਨਹੀਂ ਲੱਗਾ, ਉਨੇ ਦਾ ਉਨਾ ਹੀ ਤੇਲ ਪੈਨ ਦੇ ਵਿੱਚ, ਹੋਰ ਤੇਲ ਆਪਾਂ ਨਹੀਂ ਲੈਣਾ। ਅਤੇ ਇਹਦੇ ਵਿੱਚ ਹੀ ਹੁਣ ਮੈਂ ਕਰੂੰਗੀ ਤੁੜਕੇ ਦੀ ਤਿਆਰੀ। ਤੁੜਕੇ ਦੀ ਤਿਆਰੀ ਕਰਨ ਵਾਸਤੇ ਜੀ ਤੇਲ ਨੂੰ ਹਲਕਾ ਜਿਹਾ ਗਰਮ ਕਰ ਲਿਆ। ਗਰਮ ਕਰਨ ਤੋਂ ਬਾਅਦ ਇਹ ਹੈਗਾ ਜੀ ਤੇਜ ਪੱਤਾ ਇੱਕ, ਅਤੇ ਇਹ ਹੈਗੀਆਂ 2-3 ਛੋਟੀਆਂ ਇਲਾਇਚੀਆਂ, ਅਤੇ ਨਾਲ ਹੀ ਹੈਗੀਆਂ ਜੀ ਇਹ ਲੌਂਗ ਆ, ਦਾਲਚੀਨੀ ਆ, ਵੱਡੀ ਇਲਾਇਚੀ ਆ, ਅਤੇ ਨਾਲ ਜੀ ਹੈਗੀਆਂ ਆ ਛੋਟੀਆਂ ਗੋਲ ਕਾਲੀਆਂ ਮਿਰਚਾਂ ਜਿਹੜੀਆਂ ਹੁੰਦੀਆਂ ਆ। ਇਹ ਸਾਰੇ ਖੜ੍ਹੇ ਮਸਾਲੇ ਆ, ਇਹ ਮੈਂ ਤੁਹਾਨੂੰ ਦਿਖਾ ਰਹੀ ਹਾਂ। ਅਤੇ ਹੁਣ ਮੈਂ ਪਾ ਲਿਆ ਜੀ ਜੀਰਾ ਤੇਲ ਦੇ ਵਿੱਚ, ਨਾਲ ਹੀ ਪਾਤਾ ਤੇਜ ਪੱਤਾ ਅਤੇ ਨਾਲ ਹੀ ਪਾਤੀ ਦਾਲਚੀਨੀ, ਵੱਡੀ ਇਲਾਇਚੀ ਹਲਕੀ ਜਿਹੀ ਖੋਲ੍ਹ ਕੇ ਪਾ ਦੇਣੀ ਆ। ਉਸ ਤੋਂ ਬਾਅਦ ਜੀ ਕਾਲੀਆਂ ਮਿਰਚਾਂ ਅਤੇ 2-3 ਲੌਂਗ ਸੀ ਉਹ ਵੀ ਪਾ ਦੇਣੇ ਆ, ਅਤੇ ਛੋਟੀ ਇਲਾਇਚੀ ਵੀ ਪਾ ਦੇਣੀ ਆ। ਇਹ ਚੀਜ਼ਾਂ ਪਾਤੀਆਂ। ਪਾਉਣ ਤੋਂ ਬਾਅਦ ਇਹਨੂੰ ਹਲਕਾ ਜਿਹਾ ਆਪਾਂ ਹਿਲਾਵਾਂਗੇ। ਤੇਲ ਜ਼ਿਆਦਾ ਗਰਮ ਨਹੀਂ, ਤੇਜ਼ ਨਹੀਂ ਗਰਮ ਹੋਣਾ ਚਾਹੀਦਾ ਤੇਲ ਜ਼ਿਆਦਾ, ਕਿਉਂਕਿ ਜਿਹੜੇ ਮਸਾਲੇ ਇਹਨਾਂ ਦੀ ਪੂਰੀ ਤਰ੍ਹਾਂ ਖੁਸ਼ਬੂ, ਇਹਨਾਂ ਦੀ ਸਮੈਲ ਜਿਹੜੀ ਤੇਲ ਦੇ ਵਿੱਚ ਆ ਜਾਵੇ। ਇਹ ਮਿਰਚਾਂ ਮੈਂ ਸੋਫਟ ਕਰਕੇ ਇਹਦੇ ਵਿੱਚ ਪਾਈਆਂ, ਸੁੱਕੀਆਂ ਨਹੀਂ ਪਾਣੀਆਂ, ਸੋਫਟ ਕਰਕੇ ਪਾਈਆਂ। ਹਲਕਾ ਜਿਹਾ ਤੇਲ ਜਿਹੜਾ ਆ ਉਛਲੂਗਾ, ਕਿਉਂਕਿ ਮੈਂ ਪਾਣੀ ਦੇ ਵਿੱਚ ਰੱਖੀਆਂ ਹੋਈਆਂ ਸੀਗੀਆਂ। ਅਤੇ ਨਾਲ ਹੀ ਇਹਦੇ ਪਾ ਦੇਣੇ ਆਪਾਂ ਪਿਆਜ਼। ਆਹ ਦੇਖੋ ਜੀ, ਕੱਟੇ ਹੋਏ ਸਾਰੇ ਪਿਆਜ਼ ਪਾ ਦੇਣੇ ਆ।
ਪਿਆਜ਼ਾਂ ਨੂੰ ਵੀ ਇਹਦੇ ਵਿੱਚ ਹਲਕਾ ਜਿਹਾ ਸੋਟੇ ਕਰਨਾ। ਪਿਆਜ਼ ਜਦੋਂ ਤੱਕ ਪਿੰਕ ਜਿਹੇ, ਹਲਕੇ ਜਿਹੇ ਗੁਲਾਬੀ ਹੋ ਜਾਂਦੇ, ਉਦੋਂ ਤੱਕ ਪਕਾਉਣੇ ਆ। ਪਿਆਜ਼ਾਂ ਨੂੰ ਜ਼ਿਆਦਾ ਆਪਾਂ ਇਹ ਬਰਾਊਨ ਨਹੀਂ ਕਰਨਾ ਜਾਂ ਡਾਰਕ ਬਰਾਊਨ ਨਹੀਂ ਕਰਨਾ, ਹਲਕੇ ਜਿਹੇ ਹੀ ਪਿੰਕ ਜਦੋਂ ਹੋ ਜਾਣ, ਇਹਦਾ ਕੱਚਾਪਨ ਇੱਕ ਪਿਆਜ਼ ਦਾ ਨਿਕਲ ਜਾਵੇ, ਉਦੋਂ ਤੱਕ ਹੀ ਇਹਨਾਂ ਨੂੰ ਪਕਾਉਣਾ ਆ। ਤੁਹਾਨੂੰ ਪਤਾ ਲੱਗ ਜਾਂਦਾ ਆ ਜਦੋਂ ਪਿਆਜ਼ ਦਾ ਕਲਰ ਚੇਂਜ ਹੋਣ ਲੱਗ ਜਾਂਦਾ ਆ ਜੀ। ਇਸ ਤਰ੍ਹਾਂ ਪਿਆਜ਼ ਨੂੰ ਹਿਲਾਉਂਦੇ ਰਹਿਣਾ ਲਗਾਤਾਰ ਜੀ। ਤੁਸੀਂ ਦੇਖ ਸਕਦੇ ਹੋ ਕਲਰ ਇਹਦਾ ਚੇਂਜ ਹੋ ਗਿਆ। ਪਿਆਜ਼ ਨੂੰ ਮੈਂ ਕਰਤਾ ਸਾਈਡਾਂ 'ਤੇ, ਸੈਂਟਰ ਦੇ ਵਿੱਚ ਜਿਹੜਾ ਓਇਲ ਆ, ਇੱਥੇ ਮੈਂ ਹੁਣ ਪਾਉਣਾ ਜੀ ਆਪਣਾ ਲਸਣ। ਲਸਣ ਸਾਬਤ ਹੀ ਪਾਉਣਾ ਆ। ਸਾਬਤ ਲਸਣ ਪੂਰੀ ਤਰ੍ਹਾਂ ਮੈਸ਼ ਹੋ ਜਾਂਦਾ ਆ। ਤੁਸੀਂ ਦੇਖਦੇ ਜਾਇਓ ਕਿ ਸਬਜ਼ੀ ਬਣਦੀ ਕਿੰਨੀ ਵਧੀਆ ਆ। ਐਸੇ ਤਰ੍ਹਾਂ ਹੀ ਸਾਬਤ ਲਸਣ ਨੂੰ ਵੀ ਇਹਦੇ ਵਿੱਚ ਮੈਂ ਹਲਕਾ ਜਿਹਾ ਤੇਲ ਦੇ ਵਿੱਚ ਪਕਾਉਣਾ ਆ ਅਤੇ ਨਾਲ ਹੀ ਇਹਦੇ ਵਿੱਚ ਪਾ ਦੇਣਾ ਜੀ ਮੈਂ ਆਪਣਾ ਗ੍ਰੇਟ ਕੀਤਾ ਹੋਇਆ ਅਦਰਕ, ਕੱਦੂਕਸ ਕੀਤਾ ਹੋਇਆ ਅਦਰਕ ਜਿਹੜਾ ਕੱਦੂਕਸ ਕਰਕੇ ਪਾਉਣਾ। ਅਗਰ ਤੁਹਾਨੂੰ ਪਸੰਦ ਆ, ਤੁਸੀਂ ਉਹਦੇ ਲੰਬੇ ਸਲਾਈਸ ਜਿਸ ਤਰ੍ਹਾਂ ਪਿਆਜ਼ ਕੀਤੇ ਇਸ ਤਰ੍ਹਾਂ ਵੀ ਕਰ ਸਕਦੇ ਆ, ਕਿਉਂਕਿ ਮੈਂ ਇਹਦੇ ਵਿੱਚ ਖੜ੍ਹੇ ਮਸਾਲੇ ਪਾਏ ਆ। ਇਸ ਤਰ੍ਹਾਂ ਅਦਰਕ ਤਾਂ ਹੀ ਮੈਂ ਕੱਦੂਕਸ ਕਰਕੇ ਪਾਇਆ ਆ, ਕਿਉਂਕਿ ਅਗਰ ਮੂੰਹ ਦੇ ਵਿੱਚ ਆਉਂਦਾ ਆ ਫਿਰ ਬੱਚੇ ਜਿਹੜੇ ਆ ਉਹ ਖਾਂਦੇ ਨਹੀਂ ਸਬਜ਼ੀ। ਅਤੇ ਜਿਹੜੇ ਖੜ੍ਹੇ ਮਸਾਲੇ ਹੁੰਦੇ ਆ ਉਹ ਆਪਾਂ ਅਗਰ ਕੱਢਣੇ ਚਾਹੋ ਤਾਂ ਕੱਢ ਵੀ ਸਕਦੇ ਆ ਨਾ ਸਾਈਡ 'ਤੇ। ਸੋ ਜੀ ਇਸ ਤਰ੍ਹਾਂ ਇਹਨਾਂ ਨੂੰ ਸਾਰਿਆਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਆ ਅਤੇ ਇਹਨੂੰ ਚੰਗੀ ਤਰ੍ਹਾਂ ਭੁੰਨਣਾ ਵੀ ਆ ਇਸ ਮਸਾਲੇ ਨੂੰ ਸਾਰੇ ਨੂੰ, ਜਿਹੜੇ ਆਪਾਂ ਪਾਏ ਆ ਪਿਆਜ਼, ਲਸਣ, ਅਦਰਕ, ਸਾਰੇ ਨੂੰ ਚੰਗੀ ਤਰ੍ਹਾਂ ਭੁੰਨਣਾ ਆ। ਕਲਰ ਹੋਣ ਲੱਗ ਪਿਆ ਜੀ ਚੇਂਜ। ਅਤੇ ਇਸ ਤੋਂ ਬਾਅਦ ਜੀ ਮੈਂ ਹੁਣ ਇਹਦੇ ਵਿੱਚ ਪਾਉਣਾ ਆ ਜੀ ਆਪਣੇ ਟਮਾਟਰ ਜਿਹੜੇ ਵੱਡੇ ਸਾਈਜ਼ ਦੇ 3 ਕੱਟੇ ਹੋਏ ਸੀ। ਟਮਾਟਰ ਵੀ ਕੱਟ ਕੇ ਹੀ ਪਾਉਣੇ ਆ। ਬਹੁਤ ਵਧੀਆ ਸਬਜ਼ੀ ਬਣਦੀ ਆ। ਬਹੁਤ ਸੌਖੇ ਮਸਾਲੇ ਬਣਾਉਣੇ ਆ, ਕੋਈ ਪੀਸਣੇ ਨਹੀਂ, ਗ੍ਰਾਈਂਡ ਨਹੀਂ ਕਰਨੇ, ਕੁਛ ਨਹੀਂ ਕਰਨਾ। ਅਤੇ ਟਮਾਟਰ ਜ਼ਰੂਰ ਮੈਂ ਇਹਦਾ ਛਿਲਕਾ ਉਤਾਰ ਕੇ, ਅਗਰ ਬੀਜ ਜ਼ਿਆਦਾ ਹੋਣ ਤਾਂ ਬੀਜ ਕੱਢ ਕੇ ਹੀ ਇਹਨਾਂ ਨੂੰ ਮੈਂ ਕੱਟਦੀ ਹੁੰਦੀ ਹਾਂ। ਛਿਲਕਾ ਜ਼ਰੂਰ ਉਤਾਰਿਆ ਕਰੋ ਕਿਉਂਕਿ ਇਹ ਗਲਦਾ ਨਹੀਂ। ਅਗਰ ਇਹਦੀ ਪੇਸਟ ਬਣਾਉਣੀ ਆ ਤਾਂ ਤੁਸੀਂ ਪੀਸ ਸਕਦੇ ਆ ਛਿਲਕੇ ਦੇ ਸਮੇਤ, ਅਤੇ ਅਗਰ ਤੁਸੀਂ ਪੇਸਟ ਨਹੀਂ ਬਣਾਉਣੀ, ਕੱਟ ਕੇ ਪਾਉਣੇ ਆ ਟਮਾਟਰ, ਤਾਂ ਫਿਰ ਤੁਸੀਂ ਇਹਨਾਂ ਦਾ ਛਿਲਕਾ ਜ਼ਰੂਰ ਲਾਹ ਦਿਆ ਕਰੋ। ਹਲਕੀ ਜਿਹੀ ਇਹਦੀ ਸਕਿੰਨ ਜਿਹੀ ਹੁੰਦੀ ਆ, ਤੁਸੀਂ ਦੇਖਿਆ ਹੋਊਗਾ ਜਦੋਂ ਆਪਾਂ ਸਬਜ਼ੀ ਬਣਾਉਂਦੇ ਹਾਂ ਤਾਂ ਸਬਜ਼ੀ ਦੇ ਵਿੱਚ ਉਹ ਗਲਦਾ ਨਹੀਂ ਹੈਗਾ, ਇੱਕ ਸਾਈਡ 'ਤੇ ਜ਼ਰੂਰ ਹੁੰਦਾ ਆ ਇਹ, ਅਗਰ ਨਾ ਛਿੱਲ ਕੇ ਪਾਈਏ। ਸੋ ਜੀ ਹਲਕਾ ਜਿਹਾ ਮੈਂ 1 ਚਮਚ ਇਹਦੇ ਵਿੱਚ ਨਮਕ ਦਾ ਪਾਇਆ, ਬਾਕੀ ਨਮਕ ਅਸੀਂ ਬਾਅਦ ਵਿੱਚ ਪਾਵਾਂਗੇ। ਅਤੇ ਇਸ ਤਰ੍ਹਾਂ ਇਹਨੂੰ ਮੈਂ ਢੱਕ ਕੇ ਥੋੜ੍ਹਾ ਟਾਈਮ ਲਈ ਪਕਾਵਾਂਗੀ 1 ਮਿੰਟ ਵਾਸਤੇ। ਅਤੇ ਇੱਧਰ ਜਿਹੜਾ ਇਹ ਪਾਣੀ ਆ, ਇਹਦੇ ਵਿੱਚ ਮੈਂ ਪਾਣੀ ਇੱਕ ਕੜਛੀ ਪਾਣੀ ਦੀ ਲੈ ਲਈ ਆ। ਆਹ ਦੇਖੋ ਜੀ, ਪਾਣੀ ਗਰਮ ਗਰਮ ਲੈ ਲਿਆ ਆ। ਪਾਣੀ ਦੇ ਵਿੱਚ ਹੁਣ ਮੈਂ ਤੁਹਾਨੂੰ ਦੱਸੂੰਗੀ ਮੈਂ ਇਹਦੇ ਵਿੱਚ ਕੀ ਪਾਉਣ ਲੱਗੀ ਆ, ਅਤੇ ਤੁਸੀਂ ਦੇਖਦੇ ਜਾਇਓ। ਇਹਦੇ ਵਿੱਚ ਪਾਤਾ ਜੀ ਮੈਂ 3 ਚਮਚ ਭਰ ਕੇ ਧਨੀਆ ਪਾਊਡਰ।
ਇਹਦੇ ਵਿੱਚ ਇਹ ਹੁੰਦਾ ਆ ਕਿ ਅਗਰ ਅਸੀਂ ਸਿੰਪਲ ਪਾਣੀ 'ਚ ਵੀ ਪਾ ਸਕਦੇ ਹਾਂ, ਕਿਉਂਕਿ ਮੇਰੇ ਕੋਲ ਪਾਣੀ ਵਧੀਆ ਸੀ ਅਤੇ ਕਠਹਲ ਦਾ ਹੀ ਪਾਣੀ ਸੀ, ਇਹਦੇ ਵਿੱਚ ਅਸੀਂ ਉਬਾਲਿਆ ਹੋਇਆ ਸੀ, ਅਤੇ ਇਹਦੇ ਵਿੱਚ ਵੀ ਬਹੁਤ ਵਧੀਆ ਰਹਿੰਦਾ ਆ। ਮਸਾਲੇ ਜਿਹੜੇ ਪੂਰੀ ਤਰ੍ਹਾਂ ਫੁੱਲ ਜਾਂਦੇ ਆ। 2 ਚਮਚ ਭਰ ਕੇ ਮੈਂ ਇਹਦੇ ਵਿੱਚ ਦੇਗੀ ਮਿਰਚ ਦੇ ਪਾ ਲਏ, ਹਾਫ ਟੀ ਸਪੂਨ ਜਿਹੜਾ ਇਹਦੇ ਵਿੱਚ ਮੈਂ ਹਲਦੀ ਪਾ ਲਈ ਆ ਅਤੇ ਹਾਫ ਟੀ ਸਪੂਨ ਹੀ ਮੈਂ ਇਹਦੇ ਵਿੱਚ ਜੀਰਾ ਪਾਊਡਰ ਪਾਇਆ ਆ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਦੇਣਾ ਸਾਰੇ ਮਸਾਲਿਆਂ ਨੂੰ। ਦੇਖੋ ਜੀ, ਮਸਾਲੇ ਹੋ ਗਏ ਆ ਮਿਕਸ, ਦੇਖੋ ਬਹੁਤ ਵਧੀਆ ਤਰੀਕੇ ਦੇ ਨਾਲ। ਤੁਸੀਂ ਸਿੰਪਲ ਪਾਣੀ 'ਚ ਵੀ ਇਹ ਕਰ ਸਕਦੇ ਆ ਮਿਕਸ, ਪਰ ਮੈਂ ਇਹਦੇ ਵਿੱਚ ਹੀ ਕੀਤੇ ਆ। ਅਤੇ ਹੁਣ ਇਹਨਾਂ ਮਸਾਲਿਆਂ ਨੂੰ ਇੱਧਰ ਜਿਹੜੇ ਸਾਡੇ ਪੈਨ ਦੇ ਵਿੱਚ ਪੱਕ ਰਿਹਾ, ਹਲਕਾ ਹਲਕਾ ਬਿਲਕੁਲ ਸੋਫਟ ਹੋ ਗਏ ਆ। ਹੁਣ ਇਹਨੂੰ ਇਸੇ ਹੀ ਸਪੂਨ ਦੇ ਨਾਲ, ਚਮਚ ਨਾਲ ਜਾਂ ਕੜਛੀ ਦੇ ਨਾਲ ਇਹਨਾਂ ਨੂੰ ਹਲਕੇ ਹਲਕੇ ਆਪਾਂ ਮੈਸ਼ ਕਰਦੇ ਜਾਣਾ ਆ। ਸਾਰੇ ਬਿਲਕੁਲ ਇਕੁਅਲ ਸਾਈਜ਼ ਦੇ ਵਿੱਚ ਇਸ ਤਰ੍ਹਾਂ ਮੈਸ਼ ਹੋ ਜਾਣੇ ਆ ਜਿਵੇਂ ਆਪਾਂ ਗਰਾਈਂਡਰ ਵਿੱਚ ਕਰਦੇ ਆ, ਕਿਉਂਕਿ ਨਮਕ ਪਾਤਾ, ਨਮਕ ਦੇ ਨਾਲ ਬਿਲਕੁਲ ਇਹ ਸੋਫਟ ਹੋ ਜਾਂਦੇ ਆ। ਅਤੇ ਇਹ ਢੱਕ ਕੇ ਪਕਾਏ ਆ 2 ਤੋਂ 3 ਮਿੰਟ। ਅਤੇ ਨਾਲ ਹੀ ਇਹਦੇ ਵਿੱਚ ਮੈਂ ਪਾ ਦਿੱਤੀਆਂ ਜੀ ਆਪਣੀਆਂ ਕੱਟੀਆਂ ਹੋਈਆਂ 3-4 ਹਰੀਆਂ ਮਿਰਚਾਂ। ਅਤੇ ਹਰੀਆਂ ਮਿਰਚਾਂ ਦਾ ਵੀ ਬਹੁਤ ਵਧੀਆ ਫਲੇਵਰ ਆਉਂਦਾ ਆ। ਤੁਸੀਂ ਚਾਹੋ ਤਾਂ ਇਹਦੇ ਵਿੱਚ ਹਰੀ ਮਿਰਚ ਦੀ ਪੇਸਟ ਪਾ ਸਕਦੇ ਆ, ਪਰ ਕੱਟੀਆਂ ਵਧੀਆ ਰਹਿੰਦੀਆਂ ਆ, ਕਿਉਂਕਿ ਆਪਾਂ ਸਾਰੀਆਂ ਚੀਜ਼ਾਂ ਕੱਟ ਕੇ ਹੀ ਪਾਈਆਂ ਆ। ਤੁਸੀਂ ਦੇਖ ਸਕਦੇ ਹੋ ਅੱਗੇ ਨਾਲੋਂ ਇਹ ਮਸਾਲਾ ਜਿਹੜਾ ਸਾਡਾ ਬਿਲਕੁਲ ਚੰਗੀ ਤਰ੍ਹਾਂ ਸੋਫਟ ਹੋ ਗਿਆ ਆ, ਹਲਕਾ ਹਲਕਾ ਮੈਸ਼ੀ ਜਿਹਾ ਵੀ ਹੋਣ ਲੱਗ ਪਿਆ ਆ। ਇਸ ਤਰ੍ਹਾਂ ਹੀ ਇਹ ਪੂਰਾ ਮਸਾਲਾ ਬਿਲਕੁਲ ਮਿਕਸ ਹੋ ਜਾਣਾ ਆ। ਚਮਚ ਦੇ ਨਾਲ ਤੁਸੀਂ ਹਲਕਾ ਹਲਕਾ ਹਿਲਾਉਂਦੇ ਜਾਣਾ ਆ। ਅਤੇ ਹੁਣ ਵੀ ਜਿਹੜੇ ਮੈਂ ਆਪਣੇ ਮਸਾਲੇ ਪਾਏ ਸੀ, ਇਹਦੇ ਵਿੱਚ ਮਿਕਸ ਕੀਤੇ ਸੀ, ਉਹ ਇਹਦੇ ਵਿੱਚ ਚੰਗੀ ਤਰ੍ਹਾਂ ਪਾ ਦੇਣੇ ਆ। ਪਾ ਕੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਨਾ ਆ, ਹਿਲਾਉਣਾ ਆ ਅਤੇ ਇਹਨੂੰ ਫਿਰ ਆਪਾਂ ਪਕਾਉਣਾ ਆ। ਜਿੰਨਾ ਮਸਾਲਾ ਆਪਾਂ ਵਧੀਆ ਤਰੀਕੇ ਦੇ ਨਾਲ ਭੁੰਨਾਂਗੇ, ਸਬਜ਼ੀ ਉਨੀ ਹੀ ਵਧੀਆ ਸੁਪਰ ਡੁਪਰ ਹਿੱਟ ਟੇਸਟੀ ਬਣਦੀ ਆ। ਤੁਸੀਂ ਸਬਜ਼ੀ ਬਣਾਓਗੇ, ਤੁਸੀਂ ਯਕੀਨ ਨਹੀਂ ਕਰੋਗੇ ਕਿ ਤੁਸੀਂ ਘਰ ਬਣਾਈ ਆ ਜਾਂ ਤੁਸੀਂ ਰੈਸਟੋਰੈਂਟ ਤੋਂ ਲਿਆ ਕੇ ਇਹ ਸਬਜ਼ੀ ਖਾਧੀ ਆ। ਹੁਣ ਮੈਂ ਇਹਦੇ ਵਿੱਚ 2 ਤੋਂ 3 ਚਮਚ ਦਹੀਂ ਦੇ ਪਾਉਣੇ ਆ। ਦਹੀਂ ਪਾਉਂਦੇ ਸਾਰ ਹੀ ਇਹਨੂੰ ਜਲਦੀ ਜਲਦੀ ਮਿਕਸ ਕਰਦੇ ਜਾਣਾ, ਹਿਲਾਉਂਦੇ ਜਾਣਾ, ਤਾਂ ਜੋ ਦਹੀਂ ਦੇ ਵਿੱਚ ਦਾਣੇ ਨਾ ਬਣਨ, ਦਹੀਂ ਫਟੇ ਨਾ, ਕਿਉਂਕਿ ਨਮਕ ਅਸੀਂ ਥੋੜ੍ਹਾ ਜਿਹਾ ਪਹਿਲਾਂ ਪਾਇਆ ਸੀ, ਪਰ ਬਹੁਤ ਜ਼ਿਆਦਾ ਨਮਕ ਨਹੀਂ ਸੀ। ਆ ਦੇਖੋ, ਦਹੀਂ ਪਾਉਣ ਦੇ ਨਾਲ ਇਹ ਹੁੰਦਾ ਆ ਕਿ ਇਹ ਸਬਜ਼ੀ ਦੇ ਵਿੱਚ ਇੱਕ ਕਰੀਮੀ ਟੇਸਟ ਆਉਂਦਾ ਆ ਅਤੇ ਸਬਜ਼ੀ ਦੇ ਵਿੱਚ ਉਹ ਜਿਹੜਾ ਕਰੀਮੀ ਟੇਸਟ ਆਉਂਦਾ, ਉਹਦੇ ਨਾਲ ਸਬਜ਼ੀ ਸਾਡੀ ਦਾ ਬਹੁਤ ਹੀ ਵਧੀਆ ਟੇਸਟ ਬਣ ਜਾਂਦਾ ਆ, ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਦੇਖੋ ਜੀ, ਸਬਜ਼ੀ ਦੀ ਰੰਗਤ ਦੇਖੋ, ਹੌਲੀ ਹੌਲੀ ਤੁਸੀਂ ਦੇਖਦੇ ਜਾਇਓ। ਅਤੇ ਇਹਨੂੰ ਮੈਂ ਢੱਕ ਕੇ ਥੋੜ੍ਹਾ ਟਾਈਮ ਰੱਖੂੰਗੀ, ਢੱਕਣ ਤੋਂ ਬਾਅਦ ਫਿਰ ਮੈਂ ਤੁਹਾਨੂੰ ਦੁਬਾਰਾ ਦਿਖਾਉਂਦੀ ਆ। ਅਤੇ ਆਹ ਦੇਖੋ, ਸਬਜ਼ੀ ਬਿਲਕੁਲ ਪੂਰੀ ਤਰ੍ਹਾਂ ਸਾਡੀ ਮੈਸ਼ ਹੋ ਚੁੱਕੀ ਆ, ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਆ ਮਸਾਲਾ ਸਾਡਾ। ਇਹਦੇ ਵਿੱਚ ਹੁਣ ਮੈਂ ਥੋੜ੍ਹਾ ਜਿਹਾ ਟੇਸਟ ਦੇ ਅਕੋਰਡਿੰਗ ਨਮਕ ਹੋਰ ਪਾਉਣਾ ਆ। ਹੁਣ ਤੁਸੀਂ ਚਾਹੋ ਤਾਂ ਇਹਦੇ ਵਿੱਚੋਂ ਤੇਜ਼ ਪੱਤਾ ਹਜੇ ਨਾ ਕੱਢਿਓ, ਬਾਅਦ ਵਿੱਚ ਕੱਢ ਸਕਦੇ ਆ, ਪਰ ਤੇਜ਼ ਪੱਤਾ ਤੁਸੀਂ ਕੱਢ ਸਕਦੇ ਆ। ਇਹ ਹੈਗੀ ਜੀ ਕਸੂਰੀ ਮੇਥੀ, ਡਰਾਈ ਰੋਸਟ ਕਰਕੇ ਮੈਂ ਇਹਨੂੰ ਇੱਕ ਪਾਊਡਰ ਜਿਹਾ ਬਣਾ ਕੇ ਰੱਖਿਆ ਹੋਇਆ ਸੀ ਅਤੇ ਇਹ ਵੀ ਪਾ ਦੇਣੀ ਆ। ਕਸੂਰੀ ਮੇਥੀ ਦਾ ਟੇਸਟ ਬਹੁਤ ਵਧੀਆ ਆਉਂਦਾ ਆ, ਬਹੁਤ ਹੀ ਜ਼ਿਆਦਾ ਵਧੀਆ ਫਲੇਵਰ ਇਹਦਾ ਆਉਂਦਾ ਆ। ਦੇਖੋ ਜੀ, ਸਾਡਾ ਜਿਹੜਾ ਮਸਾਲਾ ਆ ਪੂਰੀ ਤਰ੍ਹਾਂ ਬਿਲਕੁਲ ਦਾਣੇਦਾਰ ਫੁੱਲ ਚੁੱਕਾ ਆ ਅਤੇ ਇੱਕ ਕਰੀਮੀ ਟੈਕਸਚਰ ਆ ਚੁੱਕਾ ਆ ਮਸਾਲੇ ਦਾ ਸਾਡੇ ਦਾ। ਦੇਖੋ ਜੀ, ਹੁਣ ਇਹਨੂੰ ਮੈਂ ਹਲਕਾ ਜਿਹਾ ਕੜਛੀ ਦੀ ਮਦਦ ਦੇ ਨਾਲ ਹੋਰ ਵੀ ਮੈਸ਼ ਕਰ ਰਹੀ ਹਾਂ। ਕੋਈ ਸਾਨੂੰ ਇਹਦੇ ਵਿੱਚ ਦੇਖੋ ਤੁਸੀਂ, ਸਾਰੇ ਆਪਾਂ ਖੜ੍ਹੇ ਮਸਾਲੇ ਪਾਏ ਸੀ ਅਤੇ ਕੋਈ ਵੀ ਕਿਸੇ ਚੀਜ਼ ਦੀ ਇੰਨੀ ਮਿਹਨਤ ਨਹੀਂ ਕਰਨੀ ਪਈ ਅਤੇ ਮਸਾਲੇ ਸਾਡੇ ਪੂਰੀ ਤਰ੍ਹਾਂ ਸੋਫਟ ਹੋ ਗਏ ਆ। ਪੂਰੇ ਪੇਸ਼ੈਂਸ ਦੇ ਨਾਲ, ਪੂਰੇ ਸਬਰ ਦੇ ਨਾਲ ਆਪਾਂ ਇਹ ਮਸਾਲਿਆਂ ਨੂੰ ਪਕਾਉਣਾ ਆ। ਅਤੇ ਹਲਕਾ ਜਿਹਾ ਜਿਹੜਾ ਮੈਂ ਪਾਣੀ ਉੱਧਰ ਰੱਖਿਆ ਹੋਇਆ ਸੀਗਾ ਜਿਹਦੇ ਵਿੱਚ ਆਪਾਂ ਕਟਹਲ ਨੂੰ ਉਬਾਲਿਆ ਸੀ, ਅਤੇ ਉਹ ਪਾਣੀ ਮੈਂ ਥੋੜ੍ਹਾ ਜਿਹਾ 2-3 ਚਮਚ ਇਹਦੇ ਵਿੱਚ ਹੋਰ ਪਾਇਆ ਆ ਅਤੇ ਮਸਾਲਾ ਸਾਡਾ ਪੂਰੀ ਤਰ੍ਹਾਂ ਮੈਸ਼ ਹੋ ਗਿਆ ਆ ਵਧੀਆ ਤਰੀਕੇ ਦੇ ਨਾਲ। ਦੇਖੋ, ਆਇਲ ਜਿਹੜਾ ਆ ਇਹਦਾ ਸੈਪਰੇਟ ਹੋਣ ਲੱਗ ਪਿਆ ਆ ਅਤੇ ਸਾਈਡਾਂ ਤੋਂ ਵੀ ਪੂਰਾ ਮਸਾਲਾ ਲਾਹੁੰਦੇ ਜਾਣਾ ਆ ਅਤੇ ਸਾਰਾ ਇਹਨੂੰ ਇਹਦੇ ਵਿੱਚ ਮਿਕਸ ਕਰਦੇ ਜਾਣਾ ਆ। ਅਤੇ ਚਲਦੀ ਚਲਦੀ ਵੀਡੀਓ ਨੂੰ ਤੁਸੀਂ ਲਾਈਕ ਵੀ ਕਰਦੇ ਜਾਣਾ ਆ ਜੀ ਅਤੇ ਸਬਸਕ੍ਰਾਈਬ ਵੀ ਕਰ ਦਿਓ ਜਿਨ੍ਹਾਂ ਨੇ ਨਹੀਂ ਕੀਤਾ, ਅਤੇ ਜਿਨ੍ਹਾਂ ਨੇ ਕੀਤਾ ਹੋਇਆ ਉਹਨਾਂ ਦਾ ਵੀ ਧੰਨਵਾਦ ਆ, ਜਿਨ੍ਹਾਂ ਨੇ ਨਹੀਂ ਕੀਤਾ ਜ਼ਰੂਰ ਕਰ ਦਿਓ। ਅਤੇ ਜੀ ਲਾਈਕ ਵੀ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ ਅਤੇ ਅੱਗੇ ਤੋਂ ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਹੁਣ ਮੈਂ ਪਾਤਾ ਆਪਣਾ ਜਿਹੜਾ ਕਟਹਲ ਰੱਖਿਆ ਹੋਇਆ ਸੀ ਆਪਾਂ, ਉਹਨੂੰ ਪਾ ਦੇਣਾ ਆ। ਬਿਲਕੁਲ ਸਾਡੀ ਸਬਜ਼ੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਊਗੀ। ਕਟਹਲ ਪਾਉਣ ਤੋਂ ਬਾਅਦ ਜੀ ਤੁਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ, ਤਾਂ ਜੋ ਜਿਹੜੀ ਮਸਾਲਾ ਆ, ਮਸਾਲੇ ਦੀ ਕੋਟਿੰਗ ਆ, ਪੂਰੀ ਇੱਕ ਇੱਕ ਪੀਸ ਦੇ ਉੱਤੇ ਆ ਜਾਵੇ ਅਤੇ ਅੰਦਰ ਤੱਕ ਪੀਸਾਂ ਦੇ ਫਲੇਵਰ ਚੱਲ ਜਾਵੇ ਸਾਡੇ ਮਸਾਲੇ ਦਾ। ਅਤੇ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰਨਾ ਆ। ਇਹ ਜਿਹੜੀ ਸਬਜ਼ੀ ਆ ਤੁਸੀਂ ਚਾਵਲਾਂ ਨਾਲ ਖਾਓਗੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਆ। ਸਿੰਪਲ ਪਲੇਨ ਫੁਲਕੇ ਪ੍ਰਸ਼ਾਦੇ ਦੇ ਨਾਲ ਖਾਓਗੇ ਉਹ ਵੀ ਵਧੀਆ ਲੱਗਦੀ ਆ, ਪਰੌਂਠੇ ਦੇ ਨਾਲ ਤਾਂ ਸਭ ਤੋਂ ਜ਼ਿਆਦਾ ਵਧੀਆ ਲੱਗਦੀ ਆ। ਪਰ ਆਮ ਤੌਰ 'ਤੇ ਸਾਰੇ ਇਹਨੂੰ ਚਾਵਲਾਂ ਨਾਲ ਖਾਂਦੇ ਆ ਅਤੇ ਅੱਜ ਅਸੀਂ ਵੀ ਚਾਵਲਾਂ ਦੇ ਨਾਲ ਹੀ ਇਹਨੂੰ ਸਰਵ ਕਰਾਂਗੇ ਸਬਜ਼ੀ ਨੂੰ। ਅਤੇ ਹੁਣ ਦੇਖੋ ਸਬਜ਼ੀ ਦੀ ਰੰਗਤ ਦੇਖੋ, ਲੱਗ ਰਿਹਾ ਨਾ ਜਿਵੇਂ ਕਿ ਆਪਾਂ ਨੋਨ ਵੈਜ ਬਣਾ ਰਹੇ ਹੋਈਏ। ਦੇਖੋ ਨੇੜਿਓਂ ਇਹਦੀ ਲੁੱਕ ਕਿੰਨੀ ਵਧੀਆ ਆ ਰਹੀ ਆ। ਹੁਣ ਤੁਸੀਂ ਇੱਥੇ ਚਾਹੋ ਤਾਂ ਨਾ ਤੁਸੀਂ ਇਹਨੂੰ ਇਸੇ ਤਰ੍ਹਾਂ ਹੀ ਸਬਜ਼ੀ ਨੂੰ ਇੰਜੋਏ ਕਰ ਸਕਦੇ ਆ, ਕਿਉਂਕਿ ਇਹ ਬਣ ਜਾਂਦੀ ਆ ਸੁੱਕੀ ਸਬਜ਼ੀ। ਦੋ ਤਰੀਕਿਆਂ ਨਾਲ ਆਪਾਂ ਇਹਨੂੰ ਬਣਾ ਸਕਦੇ ਹਾਂ। ਇਹਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਢੱਕ ਕੇ ਅਤੇ ਇਹਨੂੰ ਤੁਸੀਂ ਸੋਫਟ ਤਾਂ ਹੋਈ ਹੋਈ ਆ, ਅਤੇ ਇਹਨੂੰ ਤੁਸੀਂ ਹਲਕਾ ਜਿਹਾ ਢੱਕ ਕੇ ਥੋੜ੍ਹਾ ਹੋਰ ਸੋਫਟ ਕਰ ਲਓ ਸਿਮ ਗੈਸ 'ਤੇ, ਅਤੇ ਪਾਣੀ ਪਾਉਣ ਦੀ ਜ਼ਰੂਰਤ ਨਹੀਂ। ਸੁੱਕੀ ਮਸਾਲੇਦਾਰ ਕਟਹਲ ਦੀ ਸਬਜ਼ੀ ਇਸ ਤਰ੍ਹਾਂ ਵੀ ਤੁਹਾਨੂੰ ਬੜੀ ਪਸੰਦ ਆਊਗੀ ਅਗਰ ਤੁਸੀਂ ਇਸ ਤਰ੍ਹਾਂ ਖਾਣਾ ਚਾਹੋ। ਪਰ ਮੈਂ ਬਣਾਉਣੀ ਅੱਜ ਗਰੇਵੀ ਵਾਲੀ, ਹਲਕੀ ਜਿਹੀ ਲਟਪਟੀ ਗਰੇਵੀ ਰੱਖਣੀ ਆ, ਸੋ ਮੈਂ ਇਹਦੇ ਵਿੱਚ ਪਾਣੀ ਪਾਉਂਗੀ। ਪਾਣੀ ਵੀ ਤੁਸੀਂ ਹੁਣ ਮੈਂ ਉਹ ਕਟਹਲ ਵਾਲਾ ਪਾਣੀ ਨਹੀਂ ਪਾਉਣਾ, ਹੁਣ ਮੈਂ ਸਿੰਪਲ ਪਾਣੀ ਪਾਉਣਾ ਆ, ਉਹ ਵੀ ਗਰਮ ਕਰਕੇ ਪਾਣੀ ਪਾਵਾਂਗੀ ਅਤੇ ਸਬਜ਼ੀ ਸਾਡੀ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ। ਇਸੇ ਤਰ੍ਹਾਂ ਇਹਨੂੰ ਸੁੱਕੀ ਸਬਜ਼ੀ ਨੂੰ ਵੀ ਤੁਸੀਂ ਖਾ ਕੇ ਇੰਜੋਏ ਕਰ ਸਕਦੇ ਆ, ਬਹੁਤ ਟੇਸਟੀ ਲੱਗਦੀ ਆ ਜੀ। ਆਹ ਦੇਖੋ ਜੀ, ਮੈਂ ਇਹਦੇ ਵਿੱਚ ਪਾਤਾ ਗਰਮ ਪਾਣੀ। ਜਿੰਨੀ ਕੁ ਤੁਹਾਨੂੰ ਜ਼ਰੂਰਤ ਆ ਗਰੇਵੀ ਦੀ, ਉਨਾ ਕੁ ਤੁਸੀਂ ਪਾਣੀ ਪਾ ਸਕਦੇ ਆ ਅਤੇ ਜ਼ਿਆਦਾ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਅਸੀਂ ਇਹਨੂੰ ਪਕਾਉਣਾ ਨਹੀਂ। ਆਲਰੇਡੀ ਇਹ ਉਬਾਲਿਆ ਵੀ ਸੀ ਅਤੇ ਇਹਨੂੰ ਹਲਕਾ ਜਿਹਾ ਆਇਲ ਦੇ ਵਿੱਚ ਸੋਟੇ ਵੀ ਕੀਤਾ ਸੀ। ਬਸ ਇਹਦੇ ਵਿੱਚ ਜਿਹੜੇ ਫਲੇਵਰ ਆ ਮਿਰਚ ਮਸਾਲਿਆਂ ਦੇ, ਉਹ ਸਾਰੇ ਆ ਜਾਣ, ਇੰਨਾ ਕੁ ਹੀ ਪਾਣੀ ਪਾਉਣਾ ਆ ਅਤੇ ਤੁਸੀਂ ਹਲਕੀ ਜਿਹੀ ਗਰੇਵੀ ਰੱਖਣੀ ਆ, ਜਿੰਨੀ ਕੁ ਤੁਸੀਂ ਚਾਵਲਾਂ ਦੇ ਨਾਲ ਇਹਨੂੰ ਇੰਜੋਏ ਕਰ ਸਕੋ। ਅਤੇ ਆਹ ਦੇਖੋ, ਇਸ ਤਰ੍ਹਾਂ ਹੁਣ ਮੈਂ ਇਹਨੂੰ ਥੋੜ੍ਹਾ ਟਾਈਮ ਢੱਕ ਕੇ ਪਕਾਵਾਂਗੀ। ਲਓ ਜੀ, ਦੇਖੋ ਸਬਜ਼ੀ ਸਾਡੀ, ਵਾਓ, ਇੰਨੀ ਸੋਹਣੀ ਖੁਸ਼ਬੂ ਆ ਰਹੀ ਸੀ ਨਾ, ਜਿਵੇਂ ਆਪਾਂ ਢਾਬਾ ਸਟਾਈਲ ਬਣਾਉਂਦੇ ਹੋਈਏ ਨਾ, ਇੱਕ ਢਾਬੇ 'ਤੇ ਬਣਦੀ ਹੁੰਦੀ ਹੈ ਸਬਜ਼ੀ, ਬਸ ਉਹੀ ਸਾਡਾ ਸਟਾਈਲ ਸੀਗਾ, ਉਹੀ ਟੇਸਟ ਸੀਗਾ, ਬਿਲਕੁਲ ਪਰਫੈਕਟ ਸੀ ਸਾਰਾ ਕੁਛ। ਅਤੇ ਇਸ ਤਰ੍ਹਾਂ ਹੀ ਸਬਜ਼ੀ ਸਾਡੀ ਦੀਆਂ ਖੁਸ਼ਬੂਆਂ ਚਾਰੇ ਪਾਸੇ ਫੈਲੀਆਂ ਹੋਈਆਂ ਸੀਆਂ ਅਤੇ ਬਹੁਤ ਵਧੀਆ ਬਣ ਕੇ ਸਬਜ਼ੀ ਇਹ ਤਿਆਰ ਹੋ ਜਾਂਦੀ ਆ ਅਤੇ ਹਰ ਕੋਈ ਇਹਨੂੰ ਇੰਜੋਏ ਕਰਦਾ। ਆਹ ਦੇਖੋ, ਤੇਜ਼ ਪੱਤਾ ਮੈਂ ਹੁਣ ਕੱਢ ਰਹੀ ਹਾਂ, ਇਹਨੂੰ ਤੁਸੀਂ ਕੱਢ ਸਕਦੇ ਹੋ ਅਤੇ ਅਗਰ ਤੁਸੀਂ ਹੋਰ ਵੀ ਮਸਾਲੇ ਜਿਵੇਂ ਕਿ ਵੱਡੀ ਇਲਾਇਚੀ, ਉਹਨੂੰ ਕੱਢਣਾ ਚਾਹੋ ਤਾਂ ਉਹ ਵੀ ਕੱਢ ਸਕਦੇ ਆ। ਅਤੇ ਢੱਕ ਕੇ ਥੋੜ੍ਹਾ ਟਾਈਮ ਮੈਂ ਹੋਰ ਪਕਾਵਾਂਗੀ ਇਹਨੂੰ ਅਤੇ ਬਣਾਇਓ ਜ਼ਰੂਰ ਜੀ, ਬਹੁਤ ਵਧੀਆ ਇਹ ਚੀਜ਼ ਬਣ ਕੇ ਤਿਆਰ ਹੁੰਦੀ ਹੈ ਸਬਜ਼ੀ ਸਾਡੀ ਅਤੇ ਖਾਣ ਨੂੰ ਬਹੁਤ ਟੇਸਟੀ ਲੱਗਦੀ ਆ। ਹਰ ਕੋਈ ਇਹ ਖਾਣੀ ਪਸੰਦ ਕਰਦਾ ਹੈ, ਕਿਉਂਕਿ ਇਹ ਸਾਡੀ ਸਿਹਤ ਵਾਸਤੇ ਬਹੁਤ ਵਧੀਆ। ਕਟਹਲ ਪੱਕਿਆ ਹੋਇਆ ਕਟਹਲ ਵੀ ਕੁਝ ਲੋਕ ਖਾਂਦੇ ਆ, ਉਹ ਵੀ ਵਧੀਆ ਲੱਗਦਾ ਆ। ਅਤੇ ਐਸੇ ਤਰ੍ਹਾਂ ਵੀ ਤੁਸੀਂ ਇਹਨੂੰ ਸਬਜ਼ੀ ਨੂੰ ਇੰਜੋਏ ਕਰ ਸਕਦੇ ਆ ਰੋਟੀ ਨਾਲ, ਪ੍ਰਸ਼ਾਦੇ ਫੁਲਕੇ ਨਾਲ, ਪਰੌਂਠੇ ਨਾਲ ਜਾਂ ਤੁਸੀਂ ਗਰਮਾ ਗਰਮ ਚਾਵਲ ਦੇ ਨਾਲ, ਜਿਸ ਤਰ੍ਹਾਂ ਵੀ ਤੁਹਾਨੂੰ ਪਸੰਦ ਆ ਤੁਸੀਂ ਖਾ ਸਕਦੇ ਆ। ਸਬਜ਼ੀ ਸਾਡੀ ਬਣ ਕੇ ਹੋ ਗਈ ਆ ਬਿਲਕੁਲ ਤਿਆਰ। ਮੈਂ ਤੁਹਾਨੂੰ ਇਹਦਾ ਪੀਸ ਵੀ ਦਿਖਾਉਂਦੀ ਹਾਂ, ਤੋੜ ਕੇ ਵੀ ਦਿਖਾਉਂਦੀ ਹਾਂ। ਅਤੇ ਇਹ ਬਿਲਕੁਲ ਇਸ ਤਰ੍ਹਾਂ ਦੇਖੋ ਤੁਸੀਂ, ਇਹ ਦੇਖੋ ਬਿਲਕੁਲ ਮੈਸ਼ ਨਹੀਂ ਹੋਈ। ਨਹੀਂ ਤਾਂ ਆਮ ਤੌਰ 'ਤੇ ਜਿਹੜੀ ਸਬਜ਼ੀ ਆ, ਕਈ ਵਾਰ ਕਈ ਬਣਾਉਂਦੇ ਆ, ਕਹਿ ਦਿੰਦੇ ਆ ਕਿ ਬਿਲਕੁਲ ਸਬਜ਼ੀ ਸਾਡੀ ਬਣ ਗਈ ਆ। ਤੁਸੀਂ ਇਹਦਾ ਹਲਵਾ ਨਹੀਂ ਬਣਾਉਣਾ, ਇਹਨੂੰ ਸਬਜ਼ੀ ਨੂੰ ਇਸੇ ਤਰ੍ਹਾਂ ਹੀ ਰੱਖਣਾ ਆ। ਪਕਾਣੀ ਵੀ ਇੰਨੀ ਕੁ ਆ ਕਿ ਜਦੋਂ ਆਪਾਂ ਪੀਸ ਨੂੰ ਤੋੜੀਏ ਨਾ, ਬਿਲਕੁਲ ਪੀਸ ਚੰਗੀ ਤਰ੍ਹਾਂ ਖਿਲਰੇ, ਬੁਰਕੀ ਲਾਉਣ ਦੇ ਨਾਲ, ਜਿੱਦਾਂ ਆਪਾਂ ਬਾਈਟ ਲਾਉਂਦੇ ਹਾਂ ਕੋਈ ਜਾਂ ਚਾਵਲ ਦੇ ਨਾਲ ਚਮਚ ਨਾਲ ਤੋੜਦੇ ਹਾਂ ਤਾਂ ਵਧੀਆ ਪੀਸ ਸਾਡਾ ਟੁੱਟੇ। ਲਓ ਜੀ, ਹੁਣ ਮੈਂ ਇਹਦੇ ਉੱਤੇ ਪਾਤਾ ਆਪਣਾ ਹਰਾ ਧਨੀਆ। ਹਰਾ ਧਨੀਆ ਪਾ ਕੇ ਅਤੇ ਇਹਨੂੰ ਹੁਣ ਬਸ ਸਬਜ਼ੀ ਸਾਡੀ ਬਣ ਕੇ ਤਿਆਰ ਹੋ ਗਈ ਆ। ਥੋੜ੍ਹਾ ਟਾਈਮ ਮੈਂ ਢਕੂੰਗੀ ਇਹਨੂੰ, ਬਿਲਕੁਲ ਢੱਕ ਕੇ ਥੋੜ੍ਹਾ ਟਾਈਮ ਰੱਖਣਾ ਆ ਤਾਂ ਜੋ ਇਹ ਪੂਰੀ ਪ੍ਰੋਪਰ ਵਧੀਆ ਬਣ ਕੇ ਤਿਆਰ ਹੋ ਜਾਵੇ। ਆਹ ਦੇਖੋ ਜੀ, ਹੁਣ ਮੈਂ ਧਨੀਆ ਤੇ ਦੁਬਾਰਾ, ਤੁਸੀਂ ਚਾਹੋ ਤਾਂ ਹੋਰ ਵੀ ਧਨੀਆ ਪਾ ਸਕਦੇ ਆ। ਦੇਖੋ ਕਿੰਨੀ ਵਧੀਆ ਬਿਲਕੁਲ ਇਹ ਮੈਂ ਤਕਰੀਬਨ 10 ਕੁ ਮਿੰਟ ਰੱਖੀ ਸੀਗੀ। 10 ਮਿੰਟ ਦੇ ਵਿੱਚ ਇਹ ਪੂਰੀ ਤਰ੍ਹਾਂ ਗਰੇਵੀ ਜਿਹੜੀ ਆ ਪੀਸਾਂ ਦੇ ਉੱਤੇ ਚੰਗੀ ਤਰ੍ਹਾਂ ਲਿਪਟ ਜਾਂਦੀ ਆ, ਲਟਪਟੀ ਜਿਹੀ ਸਬਜ਼ੀ ਬਣ ਕੇ ਹੋ ਜਾਂਦੀ ਆ ਜੀ ਤਿਆਰ। ਦੇਖੋ ਕਿੰਨੀ ਵਧੀਆ। ਧਨੀਆ ਮੈਂ ਹੋਰ ਪਾ ਰਹੀ ਹਾਂ, ਜ਼ਿਆਦਾ ਸਾਰਾ ਧਨੀਆ ਪਾ ਕੇ ਇਹਨੂੰ ਮੈਂ ਕਰਦੀ ਹਾਂ ਜੀ ਸਬਜ਼ੀ ਨੂੰ ਸਰਵ। ਬੜੀ ਪਸੰਦ ਕੀਤੀ ਅਤੇ ਇੰਜੋਏ ਕੀਤੀ ਜੀ ਸਾਰਿਆਂ ਨੇ। ਅਤੇ ਖਾ ਕੇ ਦੇਖਿਓ, ਬਣਾ ਕੇ ਦੇਖਿਓ ਅਤੇ ਕਮੈਂਟ ਜ਼ਰੂਰ ਕਰਿਓ। ਜਿਹੜੇ ਵੀ ਮੇਰੇ ਭੈਣ ਭਰਾ ਦੇਸਾਂ ਪ੍ਰਦੇਸਾਂ 'ਚ, ਇੰਡੀਆ 'ਚ ਕਿਤੇ ਵੀ ਦੇਖਦੇ ਆ, ਵਾਹਿਗੁਰੂ ਉਹਨਾਂ ਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ ਅਤੇ ਖੁਸ਼ ਰੱਖੇ, ਆਬਾਦ ਰੱਖੇ। ਦੇਖੋ ਕਿੰਨੀ ਵਧੀਆ ਬਣ ਕੇ ਸਬਜ਼ੀ ਤਿਆਰ ਹੋਈ ਆ। ਲਓ ਜੀ, ਹੁਣ ਦੂਸਰੇ ਪਾਸੇ ਸਾਡੇ ਕੋਲ ਚਾਵਲ ਵੀ ਬਣ ਕੇ ਤਿਆਰ ਹੋ ਗਏ ਆ ਅਤੇ ਚਾਵਲਾਂ ਦੇ ਨਾਲ ਇਹਨਾਂ ਨੂੰ, ਇਹ ਸਬਜ਼ੀ ਨੂੰ ਮੈਂ ਕਰੂੰਗੀ ਜੀ, ਅਸੀਂ ਕਰਾਂਗੇ ਇੰਜੋਏ ਜੀ। ਅਤੇ ਇੱਕ ਪੀਸ ਲੈ ਕੇ ਮੈਂ ਤੁਹਾਨੂੰ ਇਹਨੂੰ ਪੀਸ ਨੂੰ ਦਿਖਾਉਂਗੀ ਵੀ ਤੋੜ ਕੇ ਕਿ ਪੀਸ ਕਿੰਨੇ ਵਧੀਆ, ਇਹ ਬਿਲਕੁਲ ਸੋਫਟ ਬਣ ਕੇ ਤਿਆਰ ਹੋਇਆ। ਦੇਖੋ ਕਿੰਨਾ ਵਧੀਆ, ਬੜੇ ਸੌਖੇ ਤਰੀਕੇ ਦੇ ਨਾਲ ਇਹ ਟੁੱਟ ਰਿਹਾ ਆ। ਆਹ ਦੇਖੋ ਜੀ, ਦੇਖੋ ਇਹਦੀ ਲੇਅਰਸ ਕਿੰਨੀਆਂ ਵਧੀਆ ਆ ਇਹ ਪੀਸ ਦੀਆਂ, ਕੋਈ ਮੈਸ਼ੀ ਨਹੀਂ ਹੋਇਆ ਅਤੇ ਜਿੰਨਾ ਕੁ ਆਪਾਂ ਤੋੜਨਾ ਚਾਹੁੰਦੇ ਆ ਉਨਾ ਕੁ ਹੀ ਪੀਸ ਸਾਡਾ ਟੁੱਟ ਰਿਹਾ ਆ, ਅਲੱਗ ਹੋ ਰਿਹਾ ਆ। ਅਤੇ ਆਹ ਦੇਖੋ, ਤੁਹਾਨੂੰ ਮੈਂ ਹੱਥ ਦੇ ਨਾਲ ਵੀ ਤੋੜ ਕੇ ਦਿਖਾ ਰਹੀ ਹਾਂ। ਦੇਖੋ ਕਿੰਨਾ ਵਧੀਆ ਆ, ਦਿਲ ਕਰਦਾ ਆ ਕਿ ਇਹਨੂੰ ਖਾਂਦੇ ਰਹੀਏ, ਇੰਨਾ ਟੇਸਟੀ ਬਣ ਕੇ ਤਿਆਰ ਹੋਈ ਸੀ ਸਾਡੀ ਇਹ ਸਬਜ਼ੀ। ਆਹ ਲਓ ਜੀ, ਦੇਖੋ ਬਹੁਤ ਹੀ ਵਧੀਆ। ਇਹੀ ਇਹਦਾ ਸਾਈਨ ਆ ਕਿ ਸਾਡੀ ਸਬਜ਼ੀ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋ ਗਈ ਆ। ਅੰਦਰ ਤੱਕ ਪੂਰੇ ਮਸਾਲੇ ਇਹਦੇ ਪਹੁੰਚੇ ਹੋਏ ਆ, ਪੂਰਾ ਟੇਸਟ ਫਲੇਵਰ ਅੰਦਰ ਤੱਕ ਸਬਜ਼ੀ ਦੇ ਗਿਆ ਹੋਇਆ ਆ। ਅਤੇ ਜੀ ਮੈਂ ਇੱਧਰ ਬਣਾ ਕੇ ਤਿਆਰ ਕਰ ਲਿਆ ਚਾਵਲ ਨਾਲ। ਚਾਵਲ ਮੈਂ ਜਿੰਨੀ ਕੁ ਸਾਨੂੰ ਜ਼ਰੂਰਤ ਸੀ ਉਨੇ ਕੁ ਮੈਂ ਉਬਾਲੇ ਆ। ਆਹ ਦੇਖੋ ਜੀ, ਪਲੇਨ ਰਾਈਸ, ਤੁਸੀਂ ਚਾਹੋ ਤਾਂ ਜੀਰਾ ਰਾਈਸ ਵੀ ਲੈ ਸਕਦੇ ਆ, ਪਰ ਜੀਰਾ ਰਾਈਸ ਮੈਂ ਨਹੀਂ ਬਣਾਏ ਕਿਉਂਕਿ ਆਲਰੇਡੀ ਸਾਡੀ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੋ ਚੁੱਕੀ ਆ। ਪਲੇਨ ਰਾਈਸ ਦੇ ਨਾਲ ਹੀ ਬਹੁਤ ਵਧੀਆ ਟੇਸਟੀ ਬਣਦੀ ਆ, ਇਹਨੂੰ ਰਾਈਸ ਦੇ ਨਾਲ ਹੀ ਇੰਜੋਏ ਕਰਾਂਗੇ ਜੀ। ਅਤੇ ਹੁਣ ਮੈਂ ਲੱਗੀ ਆ ਇੱਧਰ ਸਬਜ਼ੀ ਪਾਉਣ। ਵਾਓ, ਦੇਖੋ ਸਬਜ਼ੀ ਦਾ ਕਲਰ ਕਿੰਨਾ ਸੋਹਣਾ ਆਇਆ ਆ, ਕਿੰਨੀ ਵਧੀਆ ਸਬਜ਼ੀ ਸਾਡੀ ਬਣ ਕੇ ਤਿਆਰ ਹੋਈ ਆ। ਅਤੇ ਦੂਸਰੇ ਪਾਸੇ ਮੈਂ ਇਹ ਸਬਜ਼ੀ ਪਾ ਰਹੀ ਹਾਂ। ਤੁਸੀਂ ਯਕੀਨ ਜਾਣਿਓ ਅਤੇ ਇਹ ਸਬਜ਼ੀ ਖਿਲਾਉਂਗੇ ਨਾ ਕਿਸੇ ਨੂੰ ਵੀ, ਕੋਈ ਇਹ ਨਹੀਂ ਕਹੂਗਾ ਕਿ ਤੁਸੀਂ ਘਰ 'ਚ ਬਣਾਈ ਹੈ, ਇੰਨੀ ਵਧੀਆ ਬਣ ਕੇ ਤਿਆਰ ਹੁੰਦੀ ਆ। ਬਸ ਇਹੀ ਧਿਆਨ ਰੱਖਣਾ ਆ। ਕੁਝ ਸਾਡੇ ਕਹਿ ਦਿੰਦੇ ਆ ਕਿ ਸਬਜ਼ੀ ਵਧੀਆ ਨਹੀਂ ਬਣਦੀ, ਮੈਸ਼ ਹੋ ਜਾਂਦੀ ਆ ਜਾਂ ਸਾਡੇ ਤੋਂ ਵਧੀਆ ਨਹੀਂ ਬਣਦੀ, ਟੇਸਟੀ ਨਹੀਂ ਬਣਦੀ। ਬਸ ਤੁਸੀਂ ਇਹ ਕੁਛ ਟ੍ਰਿਕ ਹੁੰਦੀਆਂ ਆ, ਜਿਹਨੂੰ ਤੁਸੀਂ ਫੋਲੋ ਕਰ ਲਓ ਅਤੇ ਸਬਜ਼ੀ ਬਹੁਤ ਵਧੀਆ ਬਣ ਸਕਦੀ ਆ। ਕੀ ਨਹੀਂ ਹੋ ਸਕਦਾ, ਸਭ ਕੁਛ ਹੋ ਸਕਦਾ ਆ। ਸੋ ਮੇਰੀਆਂ ਭੈਣਾਂ ਬਹੁਤ ਵਧੀਆ ਸਬਜ਼ੀ ਬਣਾਉਂਦੀਆਂ ਆ, ਇਸ ਤਰ੍ਹਾਂ ਬਣਾਇਓ ਜੀ। ਉੱਪਰ ਹਰਾ ਧਨੀਆ ਮੈਂ ਹੋਰ ਸਪ੍ਰਿੰਕਲ ਕਰ ਦਿੱਤਾ ਅਤੇ ਇੰਜੋਏ ਕਰੋ। ਨਾਲ ਆਪਾਂ ਹੋਰ ਇਹਨੂੰ ਸਬਜ਼ੀ ਨੂੰ ਪਾ ਕੇ ਰੱਖਦੇ ਹਾਂ ਜੀ।
ਅਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਂ ਲੈ ਕੇ ਆਪਾਂ ਕੋਈ ਵੀ ਚੀਜ਼ ਬਣਾਉਂਦੇ ਹਾਂ, ਵਾਹਿਗੁਰੂ ਸੱਚੇ ਪਾਤਸ਼ਾਹ ਸਾਕਸ਼ਾਤ ਬਰਕਤਾਂ ਪਾਉਂਦੇ, ਹਾਜ਼ਰ ਨਾਜ਼ਰ ਹੁੰਦੇ ਆ ਜੀ। ਅਤੇ ਵਾਹਿਗੁਰੂ ਹਮੇਸ਼ਾ ਅੰਗ ਸੰਗ ਸਹਾਈ ਰਹਿਣ ਸਾਰਿਆਂ ਦੇ, ਤੁਹਾਡੇ ਵੀ, ਤੁਹਾਨੂੰ ਸਭ ਨੂੰ ਤੰਦਰੁਸਤੀਆਂ ਬਖਸ਼ਣ ਮੇਰੇ ਸੱਚੇ ਪਾਤਸ਼ਾਹ। ਸਬਜ਼ੀ ਸਾਡੀ ਹੋ ਗਈ ਆ ਜੀ ਸਰਵ, ਜੋ ਖਾਣੀ ਚਾਹਵੇ ਖਾ ਲਓ ਜੀ, ਆ ਜਾਓ, ਚਾਵਲਾਂ ਨਾਲ ਇੰਜੋਏ ਕਰੋ, ਪ੍ਰਸ਼ਾਦੇ ਨਾਲ, ਗਰਮਾ ਗਰਮ ਰੋਟੀ ਨਾਲ, ਕਣਕ ਦੀ ਰੋਟੀ ਨਾਲ, ਸਿੰਪਲ ਪ੍ਰਸ਼ਾਦੇ ਦੇ ਨਾਲ, ਪ੍ਰਸ਼ਾਦੇ ਨਾਲ ਬਹੁਤ ਸਵਾਦ ਲੱਗਦੀ ਆ ਸਿੰਪਲ, ਅਤੇ ਪਰੌਂਠੇ ਨਾਲ ਤਾਂ ਲੱਗਣੀ ਲੱਗਣੀ ਆ ਜੀ। ਮੱਕੀ ਦੀ ਰੋਟੀ ਨਾਲ ਵੀ ਖਾ ਲਓ, ਉਹ ਵੀ ਵਧੀਆ ਲੱਗਦੀ ਹੈ ਚੂਰ ਚੂਰ ਕੇ ਥੋੜ੍ਹੀ ਜਿਹੀ, ਅਤੇ ਗਰੇਵੀ ਤਾਂ ਇੰਨੀ ਕੁ ਤਾਂ ਹੁੰਦੀ ਆ ਨਾ ਸਬਜ਼ੀ ਦੇ ਵਿੱਚ। ਲਓ ਜੀ, ਮੈਂ ਤੁਹਾਨੂੰ ਹੁਣ ਚਮਚ ਨਾਲ ਇਹਦਾ ਟੇਸਟ ਕਰ ਰਹੀ ਹਾਂ ਚਾਵਲਾਂ ਦੇ ਨਾਲ, ਅਤੇ ਉਹ ਮੈਂ ਤੁਹਾਨੂੰ ਟੇਸਟ ਕਰਕੇ ਦੱਸੂੰਗੀ ਕਿ ਕਿਹੋ ਜਿਹੀ ਇਹ ਸਬਜ਼ੀ ਬਣੀ ਆ। ਪ੍ਰਦੀਪ ਟੇਸਟ ਕਰਦੀ ਹੁੰਦੀ ਆ, ਪ੍ਰਦੀਪ ਗਈ ਹੋਈ ਆ ਸਕੂਲ, ਪਰ ਮੈਂ ਵਾਇਸ ਓਵਰ ਹੁਣ ਬਾਅਦ ਵਿੱਚ ਕੀਤੀ ਆ ਕਿ ਤੁਹਾਨੂੰ ਮੈਂ ਇੰਨਾ ਕੁ ਦੱਸ ਦਿੰਦੀ ਆ ਕਿ ਜਦੋਂ ਪ੍ਰਦੀਪ ਨੇ ਆ ਕੇ ਸਬਜ਼ੀ ਇਹ ਖਾਧੀ ਅਤੇ ਉਹ ਕਹਿੰਦੀ ਕਿ ਮੰਮਾ ਚਾਵਲ ਹੋਰ ਦਿਓ ਅਤੇ ਸਬਜ਼ੀ ਹੋਰ ਦਿਓ, ਬਹੁਤ ਟੇਸਟੀ ਬਣੀ ਆ। ਸੋ ਜੀ ਤੁਸੀਂ ਆਪਣਾ ਖਿਆਲ ਰੱਖਿਓ। ਬਹੁਤ ਟੇਸਟੀ ਸਬਜ਼ੀ ਸੀ, ਨਾ ਮਿਰਚ ਵੱਧ ਨਾ ਘੱਟ, ਨਮਕ ਸਾਰਾ ਕੁਛ ਬਿਲਕੁਲ ਪਰਫੈਕਟ ਸੀਗਾ ਜੀ ਜਦੋਂ ਮੈਂ ਟੇਸਟ ਕੀਤੀ। ਅਤੇ ਫਿਰ ਜਦੋਂ ਇੱਕ ਚਮਚ ਖਾ ਹੋ ਜਾਂਦਾ, ਫਿਰ ਦਿਲ ਕਰਦਾ ਕਿ ਖਾਂਦੇ ਰਹੀਏ। ਸੋ ਜੀ ਤੁਸੀਂ ਵੀ ਬਣਾਇਓ ਇਸ ਤਰ੍ਹਾਂ ਸਬਜ਼ੀ ਜਿਹੜੀ ਨਾ ਸੀਜ਼ਨ ਦੀ ਆਉਂਦੀ, ਉਹ ਜ਼ਰੂਰ ਬਣਾਇਆ ਕਰੋ, ਟੇਸਟੀ ਬਣਦੀ ਆ। ਅਤੇ ਇਹ ਕੁਦਰਤ ਨੇ ਜਿਹੜੀਆਂ ਚੀਜ਼ਾਂ, ਜਿਹੜੀਆਂ ਸਬਜ਼ੀਆਂ ਹਰ ਮੌਸਮ ਦੇ ਵਿੱਚ ਭੇਜੀਆਂ ਆ, ਉਹ ਸਾਡੇ ਲਈ ਬਹੁਤ ਫਾਇਦੇਮੰਦ ਆ। ਇਸੇ ਕਰਕੇ ਆਪਾਂ ਕਹਿੰਦੇ ਕਿ ਬੇਮੌਸਮੀ ਚੀਜ਼ ਨਾ ਖਾਓ, ਜਿਹੜੀ ਹਰ ਮੌਸਮ ਦੀ ਚੀਜ਼ ਆਉਂਦੀ ਆ ਉਹਨੂੰ ਖਾਇਆ ਕਰੋ, ਇੰਜੋਏ ਕਰਿਆ ਕਰੋ। ਵਾਹਿਗੁਰੂ ਤੁਹਾਡੀਆਂ ਸਿਹਤਾਂ ਤੰਦਰੁਸਤੀਆਂ ਵਾਹਿਗੁਰੂ ਰੱਖੇ, ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ। ਅਤੇ ਮੈਂ ਮਿਲਦੀ ਹਾਂ ਨੈਕਸਟ ਵੀਡੀਓ ਦੇ ਵਿੱਚ, ਨਵੀਂ ਰੈਸਪੀ ਲੈ ਕੇ ਆਉਂਗੀ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ। ਚਲਦੀ ਚਲਦੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅਤੇ ਓਕੇ ਜੀ, take care, bye bye and Sat Sri ਅਕਾਲ ਜੀ।